ਜੇਲ੍ਹ ਸੁਪਰਡੈਂਟ ਦੇ ਕੋਲੇ ਜਦੋਂ ਕੋਈ ਚੰਗਾ ਕੈਦੀ ਆ ਜਾਂਦਾ, ਚੰਗਾ ਗੈਂਗਸਟਰ ਏ ਗ੍ਰੇਡ ਦਾ ਆ ਜਾਂਦਾ, ਤਾਂ ਮੇਰੇ ਖਿਆਲ ਜੇ 5-7 ਮਹੀਨੇ ਉਹਦੇ ਕੋਲੇ ਰਹਿ ਜੇ ਤਾਂ ਬਾਈ ਜੀ ਘੱਟੋ ਘੱਟ ਕਰੋੜ 1.5 ਕਰੋੜ ਰੁਪਈਆ ਉਹ ਛਾਪ ਲੈਂਦਾ। ਮੈਂ ਕਹਿਣਾ ਸਸਪੈਂਡ ਹੋ ਜੂ ਬੰਦਾ ਵੱਧ ਤੋਂ ਵੱਧ, ਸਸਪੈਂਡ ਹੋ ਕੇ ਕੀ ਆ, 5 ਮਹੀਨੇ ਦੀ ਤਨਖਾਹ ਹੀ ਆ ਨਾ, ਦੁਬਾਰੇ ਬਹਾਲ ਹੋ ਜੂ। ਮੈਂ ਕਹਿਣਾ ਨੌਕਰੀ ਵੀ ਜੇ ਜਾਂਦੀ ਹੈ ਯਾਰ, ਤਾਂ ਇੱਕ ਬੰਦਾ ਸਰਕਾਰੀ ਮੁਲਾਜ਼ਮ ਸਾਰੀ ਉਮਰ ਦੇ ਵਿੱਚ 1.5-2 ਕਰੋੜ ਰੁਪਈਆ ਨੂੰ ਸੈਲਰੀ ਮਿਲਣੀ ਹੈ। ਜਿਹੜਾ ਕ੍ਰਾਈਮ ਉਹ ਜੇਲ੍ਹ 'ਚ ਬੈਠੇ ਕਰਦੇ ਆ, ਇਹਨਾਂ ਦੀ ਕੀ ਆ, ਸਹਿ ਦੇ ਨਾਲ ਕਰਦੇ ਆ। ਜੇ ਇਹਨਾਂ ਦੇ ਮੈਂ ਕਿ ਜੇਲ੍ਹ ਸੁਪਰਡੈਂਟ ਦੀ ਸਪੋਰਟ ਨਾ ਹੋਵੇ, ਜੇਲ੍ਹ ਵਾਰਡਨ ਨਾ ਰਲੇ ਹੋਣ, ਤਾਂ ਕੀ ਉਹ ਬਾਹਰ ਕਾਲ ਕਰ ਸਕਦੇ ਆ, ਬਾਹਰ ਮਰਡਰ ਕਰਾ ਸਕਦੇ ਆ? ਮੈਂ ਦਾਅਵਾ ਕਰਦਾ ਬਾਈ, sidhu moose wala ਦੇ ਮਰਡਰ ਦੇ ਕੇਸ ਦੇ ਵਿੱਚ ਕਿਸੇ ਬੰਦੇ ਨੂੰ ਸਜ਼ਾ ਨਹੀਂ ਛੇਤੀ ਛੇਤੀ ਹੁੰਦੀ। ਇਨਸਾਫ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਮੈਨੂੰ ਐਂ ਦੱਸੋ ਯਾਰ, ਇਹਨਾਂ ਦੇ ਖਿਲਾਫ ਕਿਹੜਾ ਬੰਦਾ ਕੀ ਆ ਗਵਾਹੀ ਦੇਣ ਨੂੰ ਤਿਆਰ ਆ? ਬਈ ਸਾਡੇ ਸੁਧਾਰ ਕਰ ਕੀ ਆ, ਟ੍ਰੇਨਿੰਗ ਸੈਂਟਰ ਬਣ ਗਏ ਆ। ਉੱਥੇ ਜਾ ਕੇ ਬਈ ਜਦੋਂ ਰਿਲੇਸ਼ਨ ਇੰਨੇ ਡਿਵੈਲਪ ਹੋ ਜਾਂਦੇ ਆ, ਪਹਿਲਾਂ ਤਾਂ ਸਪਲਾਈ ਉਹਨੂੰ ਜਾ ਕੇ ਲੈ ਕੇ ਆਉਣਾ ਪੈਂਦਾ ਸੀ ਚਿੱਟਾ। ਜੇਲ੍ਹਾਂ 'ਚ ਇਹੋ ਜਿਹੇ ਰਿਲੇਸ਼ਨ ਬਣ ਜਾਂਦੇ, ਬੈਠੇ ਨੂੰ ਸਪਲਾਈ ਆਉਣ ਲੱਗ ਜਾਂਦੀ ਹੈ। ਜਿੱਥੇ ਬਾਈ ਜੀ ਪੈਸਾ ਹੋਊ, ਜਿੱਥੇ ਕੀ ਆ ਗੁੜ ਹੋਊ, ਉੱਥੇ ਮੱਖੀ ਆਉਂਦੀ ਆ। ਹੁਣ sidhu moose wala 500 ਕਰੋੜ ਦੇ ਨੇੜੇ ਟਰਨਓਵਰ ਚਲੀ ਗਈ, ਤਾਂ ਇੰਨਾ ਪੈਸਾ ਜਿੱਥੇ ਹੋਊਗਾ, ਇਹਨਾਂ ਨੂੰ ਪੈਸੇ ਦੀ ਲੋੜ ਆ, ਜੇਲ੍ਹ 'ਚ ਲਗਜ਼ਰੀ ਮੰਨਣੀਆਂ ਨੇ। ਸੋ ਇਹਨੂੰ ਸਮੈਕ ਆਰਗੇਨਾਈਜੇਸ਼ਨ ਆਫ ਇੰਡੀਆ ਵੀ ਕਿਹਾ ਜਾਣ ਲੱਗ ਗਿਆ ਹੁਣ ਤਾਂ। ਹੁਣ ਰੌਲਾ ਕੀ ਸੀ ਵੀ ਉਹਦੇ ਵਿੱਚ ਲਾਰੈਂਸ ਬਿਸ਼ਨੋਈ ਵਰਗੇ ਬੰਦੇ ਆਏ, ਤਾਂ ਉਹਨਾਂ ਨੂੰ ਤੁਸੀਂ ਪਾਵਰ ਦਿੰਦੇ, ਚੰਗੇ ਕੰਮ ਵਾਸਤੇ ਮੂਹਰੇ ਰੱਖਿਆ, ਤਾਂ ਉਹ ਬੰਦੇ ਅੱਜ ਦੇ ਲੀਡਰ ਹੁੰਦੇ। ਇਹ ਜਾ ਕੇ ਪੁਲਿਸ ਕਰਨੇ ਚ ਸ਼ਰੇਆਮ ਕਹਿੰਦੇ ਹਾਂਜੀ ਅਸੀਂ ਮਾਰਿਆ, ਪਰ ਕੋਰਟਾਂ ਦੇ ਵਿੱਚ ਉਹ ਬਰੀ ਕਿਉਂ ਹੁੰਦੇ? ਉੱਥੇ ਗਵਾਹ ਨਹੀਂ ਕੋਈ ਭੁਗਤਦਾ, ਉੱਥੇ ਕਹਿ ਦਿੰਦੇ ਅਸੀਂ ਨਹੀਂ ਮਾਰਿਆ। ਸਾਰੇ ਕੇਸਾਂ ਦੇ ਵਿੱਚ ਇਹ ਲਗਾਤਾਰ ਲੋਕ ਮਰਡਰ ਕੇਸਾਂ 'ਚੋਂ ਜ਼ਿਆਦਾਤਰ ਬਰੀ ਹੋ ਰਹੇ ਆ। ਇਹ ਜੇਲ੍ਹਾਂ ਦੇ ਵਿੱਚ ਆਪਾਂ ਕਹਿ ਦਿੰਦੇ ਇਹ ਜੇਲ੍ਹ ਨਹੀਂ, ਇਹ ਸਮਾਜ ਜੇਲ੍ਹ ਬਣ ਗਿਆ। ਇਹ ਤਾਂ ਉੱਥੇ ਸੁਰੱਖਿਅਤ ਬੈਠੇ ਆ, ਵੀਆਈਪੀ ਸਹੂਲਤਾਂ ਮਾਣਦੇ ਆ, ਚੰਗੀਆਂ ਇੰਟਰਵਿਊਆਂ, ਚੰਗੇ ਵੀਆਈਪੀ ਕਬੀਆ ਫੋਨ ਆ ਇਹਨਾਂ ਕੋਲੇ, ਖਰਚਾ ਮੋਟਾ ਇਹਨਾਂ ਕੋਲੇ ਅੰਦਰ ਜਾ ਰਿਹਾ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਲਾਰੈਂਸ ਬਿਸ਼ਨੋਈ ਦੀ interview ਨੂੰ ਲੈ ਕੇ ਹਾਲੇ ਤੱਕ ਅੜਿੱਕਾ ਬਣਿਆ ਹੋਇਆ ਸੀ, ਪਰ ਹੁਣ ਸਭ ਚੀਜ਼ ਸਾਫ਼ ਤੇ ਸਪਸ਼ਟ ਹੋ ਗਈ ਹੈ ਕਿ ਲਾਰੈਂਸ ਬਿਸ਼ਨੋਈ ਦੀ ਪਹਿਲੀ interview ਜਿਹੜੀ ਆ ਉਹ ਪੰਜਾਬ ਦੀ ਜੇਲ੍ਹ ਦੇ ਵਿੱਚ ਹੋਈ ਆ। ਇਹ ਗੱਲ ਤੇ ਹਾਲਾਂਕਿ ਬਹੁਤ ਚਰਚਾ ਛਿੜੀ, ਬਹੁਤ ਸਵਾਲ ਜਿਹੜੇ ਆ ਖੜੇ ਹੋਏ ਕਿ ਇਸ ਤਰ੍ਹਾਂ ਦੇ ਨਾਲ ਕਿਸ ਤਰ੍ਹਾਂ ਦੇ ਨਾਲ ਇੱਕ ਗੈਂਗਸਟਰ ਜਿਹੜਾ ਹੈਗਾ ਆ ਉਹ ਜੇਲ੍ਹ ਦੇ ਵਿੱਚ ਆ, ਜੇਲ੍ਹ ਦੇ ਵਿੱਚ ਇੱਕ ਐਸੀ ਕਿਹੜੀ ਜ਼ਿੰਦਗੀ ਦਾ ਆਨੰਦ ਮਾਣ ਰਿਹਾ ਕਿ ਜੇਲ੍ਹ ਦੇ ਵਿੱਚ ਇੰਟਰਵਿਊਆਂ ਜਿਹੜੀਆਂ ਉਹ ਕਰ ਰਿਹਾ। ਪਰ ਹੁਣ ਸਾਫ਼ ਸਪਸ਼ਟ ਹੋ ਗਿਆ। ਇਸ ਤੋਂ ਪਹਿਲਾਂ ਪੰਜਾਬ ਸਰਕਾਰ ਵੀ ਇਸ ਚੀਜ਼ ਨੂੰ ਨਕਾਰਦੀ ਰਹੀ। ਇਸ ਤੋਂ ਪਹਿਲਾਂ ਡੀਜੀਪੀ ਗੌਰਵ ਯਾਦਵ ਜਿਹੜੇ ਉਹਨਾਂ ਨੇ ਵੀ ਨਕਾਰਿਆ ਕਿ ਭਾਈ ਪੰਜਾਬ ਦੀ ਜੇਲ੍ਹ ਦੇ ਵਿੱਚ ਜਿਹੜੀ ਆ ਉਹ interview ਨਹੀਂ ਹੋਈ ਸੀ। ਇਸ ਦੇ ਬਾਰੇ ਗੱਲਬਾਤ ਕਰਾਂਗੇ, ਮੇਰੇ ਨਾਲ ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲਈਏ ਰੁਪਿੰਦਰ ਬਾਈ, ਸਭ ਤੋਂ ਪਹਿਲਾਂ ਸਵਾਗਤ rmb television ਤੇ।
RMB television ਦੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਾਈ, ਜੇਕਰ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਸਿੱਧੇ ਇਸ ਤੋਂ ਪਹਿਲਾਂ ਨਕਾਰਦੀ ਰਹੀ ਕਿ ਜਿਹੜੀ ਲਾਰੈਂਸ ਬਿਸ਼ਨੋਈ ਦੀ interview ਆ ਉਹ ਪੰਜਾਬ ਦੇ ਵਿੱਚ ਜਿਹੜਾ ਹੈਗਾ ਉਹ ਨਹੀਂ ਹੋਈ। ਗੌਰਵ ਯਾਦਵ ਦੇ ਵੱਲੋਂ ਜਿਹੜੀ ਹੈਗੀ ਪ੍ਰੈਸ ਕਾਨਫਰੰਸ ਵੀ ਉਹਨਾਂ ਦੇ ਵੱਲੋਂ ਕੀਤੀ ਜਾਂਦੀ, ਉਹਨਾਂ ਨੇ ਵੀ ਸਾਫ਼ ਸਪਸ਼ਟ ਕਿਹਾ ਸੀ ਕਿ ਭਾਈ ਸਾਡੀ ਜੇਲ੍ਹ ਦੇ ਵਿੱਚ ਇਹ interview ਨਹੀਂ ਹੋਈ। ਪਰ ਹੁਣ ਤਾਂ ਸਾਫ਼ ਤੇ ਸਪਸ਼ਟ ਹੋ ਗਿਆ ਕਿ interview ਜਿਹੜੀ ਆ ਉਹ ਪੰਜਾਬ ਦੀ ਜੇਲ੍ਹ ਦੇ ਵਿੱਚ ਹੀ ਹੋਈ ਆ।
ਬਿਲਕੁਲ ਬਾਈ ਜੀ, ਸਾਰਾ ਕੁਝ ਸਪਸ਼ਟ ਹੈਗਾ। ਅਸਲ 'ਚ ਲੋਕਾਂ ਦੇ ਪਹਿਲਾਂ ਦਿਲਾਂ 'ਚ ਗੱਲ ਸੀਗੀ ਕਿ ਪੰਜਾਬ 'ਚ ਹੋਈ ਆ। ਦੂਜੀ ਗੱਲ ਕੀ ਆ, ਡੀਜੀਪੀ ਨੇ ਜਦੋਂ ਬਿਆਨ ਦਿੱਤਾ, ਮਾਰਚ ਮਹੀਨੇ 'ਚ interview ਹੁੰਦੀ ਆ, ਡੀਜੀਪੀ ਇੱਕ ਬਿਆਨ ਦਿੰਦਾ, ਤਾਂ ਬਿਆਨ ਦੇਣ ਤੋਂ ਬਾਅਦ ਕੀ ਆ, ਮੈਂ ਕਹਿਣਾ ਵੀ ਉਹਦੇ ਮੂੰਹ ਤੇ ਚਪੇੜ ਮਾਰਨ ਵਾਲੀ ਗੱਲ ਹੀ ਕੀਤੀ ਗਈ ਸੀ। ਜਿਹੜੇ ਹੁਲੀਆ ਕਿਹਾ ਸੀ ਕਿ ਅਸੀਂ ਜਦੋਂ ਉਹਨੂੰ ਅਰੈਸਟ ਕਰਦੇ ਹਾਂ ਤਾਂ ਇਸ ਹੁਲੀਏ ਦੇ ਵਿੱਚ ਸੀ, ਤਾਂ ਉਸੇ ਹੁਲੀਏ 'ਚ ਦੁਬਾਰੇ ਫਿਰ ਇੱਕ ਨਵੀਂ interview ਆਉਂਦੀ ਆ। ਇਹਦਾ ਪਹਿਲੀ interview ਬਾਰੇ ਹਜੇ ਤੱਕ ਜ਼ਾਹਰ ਹੋਇਆ ਕਿ ਉਹ ਕੀ ਆ ਸਾਡੀ ਕਸਟਡੀ 'ਚ ਨਹੀਂ ਹੋਈ, ਉਹਦਾ ਹੁਲੀਆ ਦੱਸਿਆ ਜਾ ਰਿਹਾ ਸੀ। ਉਹਦੇ ਬਾਰੇ ਸਪਸ਼ਟ ਕਰਤਾ ਸਿੱਟ ਨੇ ਕਿ ਹਾਂਜੀ ਹੋਈ ਪੰਜਾਬ ਦੀ ਕਸਟਡੀ ਦੇ ਵਿੱਚ ਤੇ ਪੰਜਾਬ ਦੇ ਹਦੂਦ ਦੇ ਅੰਦਰ ਹੋਈ ਆ। ਤੇ ਦੂਜੀ ਜਿਹੜੀ ਉਹ ਕਹਿ ਰਹੇ ਸੀ ਐਸ ਹੁਲੀਏ 'ਚ ਅਸੀਂ ਲੈ ਕੇ ਆਏ ਆ, ਤੇ ਉਸ ਹੁਲੀਏ ਵਾਲੀ interview ਦਾ ਹਜੇ ਕਹਿੰਦੇ ਪਤਾ ਨਹੀਂ ਲੱਗਿਆ। ਇਹਦਾ ਮਤਲਬ ਕਲੀਅਰ ਹੈ ਕਿ ਦੂਜੀ ਜਿਹੜੀ interview ਆ ਉਹ ਵੀ ਕੀ ਆ ਲਗਭਗ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਹੋਈ ਆ। ਇਹ ਸਪਸ਼ਟ ਤੌਰ ਤੇ ਸਾਰਿਆਂ ਨੂੰ ਮੈਂ ਕਿ ਸੁਨੇਹਾ, ਤੇ ਪੰਜਾਬ ਵਾਲਿਆਂ ਨੂੰ ਨਹੀਂ ਕਹਿਣਾ, ਮੈਂ ਕਹਿਣਾ ਵੀ ਪੂਰੇ ਮੁਲਕ ਦੇ ਵਿੱਚ ਇਹ ਸੁਨੇਹਾ ਦਿੱਤਾ ਗਿਆ ਕਿ ਇੱਕ ਸੁਪਰੀਮ ਪਾਵਰ ਹੈਗੇ, ਜਿਵੇਂ ਅਸੀਂ ਕਹਿੰਦਾ ਪ੍ਰਮਾਤਮਾ ਤਾਂ ਕੋਈ ਸੁਪਰ ਮਾ ਕੇ ਬੈਠੀ ਆ ਜਿਹੜੀ ਸੁਪਰੀਮ ਪਾਵਰ ਆ, ਉਸੇ ਤਰ੍ਹਾਂ ਕਿ ਇੱਕ ਸੁਪਰੀਮ ਪਾਵਰ ਹੈਗੀ ਆ, ਸਾਰੇ ਗੋਟੀਆਂ ਨੇ, ਪੁਲਿਸ ਮੁਲਾਜ਼ਮ ਲਾ ਲਓ, ਮੈਂ ਕਹਿਣਾ ਵੀ ਗੈਂਗਸਟਰ ਲਾ ਲਓ। ਇਹ ਜਿਹੜਾ ਕਲਚਰ ਸਾਰਾ ਪ੍ਰਮੋਟ ਕੀਤਾ ਗਿਆ ਇਹ ਸਿਆਸਤਦਾਨਾਂ ਵੱਲੋਂ ਕੀਤਾ ਗਿਆ, ਇੱਕ ਗੈਂਗਸਟਰ ਰਾਜਨੀਤੀ ਆ। ਤੇ ਜਿਹੜੀ ਰਾਜਨੀਤੀ ਦੇ ਵਿੱਚ ਕੀ ਆ, ਮੈਂ ਕਹਿਣਾ ਮੋਹਰਿਆਂ ਦੀ ਤਰ੍ਹਾਂ ਗੈਂਗਸਟਰ ਵੀ ਵਰਤੇ ਜਾ ਰਹੇ ਆ, ਪੁਲਿਸ ਪ੍ਰਸ਼ਾਸਨ ਵੀ ਵਰਤਿਆ ਜਾ ਰਿਹਾ ਤੇ ਮਰ ਵਿਚਾਲੇ ਲੋਕ ਰਹੇ ਆ। ਤੇ ਜਿਹੜਾ ਹੁਣ ਜਿੰਨਾ ਸਿਸਟਮ ਇਹਨਾਂ ਨੇ ਬਣਾ ਰੱਖਿਆ ਹੈਗਾ, ਤੁਸੀਂ ਇਹ ਦੇਖੋ ਬਈ, ਜਿਵੇਂ ਅਸੀਂ ਕਹਿੰਦਾ ਸਾਡੇ ਟੈਕਸ ਦੇ ਉੱਤੇ ਸਰਕਾਰ ਪਲਦੀ ਆ, ਤੇ ਜਿਹੜੇ ਗੈਂਗਸਟਰ ਵੀ ਆ ਇਹ ਵੀ ਸਾਡੇ ਟੈਕਸ ਦੇ ਉੱਤੇ ਪਲ ਰਹੇ ਨੇ। ਟੈਕਸ ਨਹੀਂ, ਮੈਂ ਕਹਿੰਦਾ ਸਾਡੇ ਲੋਕਾਂ ਦੇ ਖੂਨ ਦੇ ਜਿਹੜਾ ਚੂਸ ਕੇ ਲੋਕਾਂ ਨੇ ਮਿਹਨਤ ਨਾਲ ਰੁਪਈਆ ਕਮਾਇਆ, ਤਾਂ ਉਹ ਪੈਸਾ ਹੁਣ ਕੀ ਆ ਜਿੰਨਾ ਮੋਟਾ ਇਹਨਾਂ ਦੇ ਖਰਚ ਕੀਤਾ ਜਾਂਦਾ। ਹੁਣ ਮੈਂ ਕਹਿਣਾ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਕਿ ਕਿੰਨਾ ਕੁ ਪੈਸਾ ਜਿਹੜੇ ਗੈਂਗਸਟਰ ਪੇ ਕਰਦੇ ਆ ਜੇਲ੍ਹ ਦੇ ਵਿੱਚ ਵੀਆਈਪੀ ਸਹੂਲਤਾਂ ਲੈਣ ਵਾਸਤੇ। ਹੁਣ ਅਸੀਂ ਕਹਿ ਦਿੰਦੇ ਆ ਕਿ ਯਾਰ ਜੇਲ੍ਹ ਸੁਪਰਡੈਂਟ ਆ ਗਿਆ ਜਾਂ ਹੋਰ ਬੰਦੇ ਆ ਗਏ ਵੀ ਇਹ ਕਿਉਂ ਇਹਨਾਂ ਦੀ ਸਪੋਰਟ ਕਰਦੇ ਆ, ਤੇ ਨਾਲੇ ਸ਼ਰੇਆਮ ਪਤਾ ਲੱਗ ਜਾਂਦਾ। ਹੁਣ ਕਿੰਨੇ ਵਾਰ ਮੈਂ ਕਹਿਣਾ ਵੀ ਕਿਹੜਾ ਜੇਲ੍ਹ ਅੱਜ ਵੀ ਜਾ ਕੇ ਚੈੱਕ ਕਰ ਲਓ, ਹਰੇਕ ਜੇਲ੍ਹ 'ਚ ਤੁਹਾਨੂੰ ਮੋਬਾਈਲ ਮਿਲਣਗੇ, ਹਰੇਕ ਜੇਲ੍ਹ 'ਚ ਹਰੇਕ ਨਸ਼ਾ ਮਿਲੂਗਾ। ਹੁਣ ਦਾ ਕਾਰਨ ਕੀ ਆ, ਮੈਂ ਤੁਹਾਨੂੰ ਦੱਸਦਾ ਬਈ, ਇੱਕ ਗੈਂਗਸਟਰ ਜਿਹੜਾ ਮੈਂ ਕਿ ਹਾਈ ਸਿਕਿਉਰਿਟੀ ਦੇ ਵਿੱਚ ਰਹਿੰਦਾ ਜਾਂ ਚੰਗੇ ਜੇਲ੍ਹਾਂ ਜਿਹੜੇ ਮੈਂ ਕਿ ਏ ਕੈਟਾਗਰੀ ਦੇ ਗੈਂਗਸਟਰ ਹੈਗੇ ਆ, ਘੱਟ ਤੋਂ ਘੱਟ ਦਾ ਪਰ ਡੇ ਦਾ ਖਰਚਾ ਬਾਈ ਜੀ 5-4 ਲੱਖ ਰੁਪਈਆ। ਤੇ 5-4 ਲੱਖ ਰੁਪਈਆ ਦਿੰਦੇ ਕੌਣ ਲੋਕ ਨੇ? ਫਰੌਤੀਆਂ ਦੇ ਰੂਪ ਦੇ ਵਿੱਚ ਸਾਡੇ ਲੋਕਾਂ ਤੋਂ ਵਸੂਲਿਆ ਜਾਂਦਾ, ਜਿਵੇਂ ਟੈਕਸ ਵਸੂਲਿਆ ਜਾਂਦਾ। ਤੇ ਸਾਡੇ ਪੈਸੇ ਦੇ ਨਾਲ ਜੇਲ੍ਹਾਂ ਦੇ ਵਿੱਚ ਜਿਹੜੀ ਐਸ਼ ਹੋ ਰਹੀ ਆ, ਉਹ ਐਸ਼ ਕਰਵਾ ਕੌਣ ਰਹੇ ਨੇ? ਰਾਜਨੀਤੀਵਾਨ ਲੋਕ ਕਰਾ ਰਹੇ ਨੇ, ਕਿਉਂਕਿ ਉਹਨਾਂ ਲੋਕਾਂ ਨੇ ਇਹਨਾਂ ਲੋਕਾਂ ਨੂੰ, ਮੈਂ ਕਹਿਣਾ ਛੋਟੇ ਲੈਵਲ ਤੇ ਨਹੀਂ, ਬਹੁਤ ਵੱਡੀ ਗੇਮ ਆ ਇਹ। ਇਹ ਗੇਮ ਜਿਹੜੀ ਕੀ ਆ ਆਮ ਸਧਾਰਨ ਜਿਹੜੇ ਕੀ ਆ ਲੋਕਾਂ ਨੂੰ ਲੱਗਦਾ sidhu moose wala ਦਾ ਮਰਡਰ ਹੁੰਦਾ, ਬੇਸ਼ੱਕ ਇਹ ਵੀ ਕੀ ਆ ਇੱਕ ਜਿਹੜਾ ਮਰਡਰ ਆ ਇਹ ਗੈਂਗਸਟਰ ਰਾਜਨੀਤੀ ਦਾ ਮੈਂ ਕਿ ਉਹ ਸੀ, ਪਰਸਨਲ ਰੰਜਿਸ਼ ਜਿਹੜੀ ਕਹੀ ਜਾਂਦੀ ਉਹ ਕੁਝ ਵੀ ਨਹੀਂ ਹੈ, ਬਹੁਤ ਵੱਡੀ ਗੇਮ ਆ ਇਹ। ਤੇ ਇਸ ਗੇਮ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਕੁਝ ਕੀ ਆ ਸਾਹਮਣੇ ਆ ਜਾਣਾ। ਜੇ ਸਿੱਟਾਂ ਜਿਵੇਂ ਹਾਈ ਕੋਰਟ ਇੱਕੋ ਹੀ ਅਥਾਰਟੀ ਰਹਿ ਗਈ ਜਿਹਦੇ ਲੋਕਾਂ ਨੂੰ ਯਕੀਨ ਆ, ਸਾਡੀਆਂ ਸਰਕਾਰ ਵੱਲੋਂ ਬਣਾਈਆਂ ਸਿੱਟਾਂ ਤੇ ਕਿਸੇ ਨੂੰ ਭਰੋਸਾ ਨਹੀਂ, ਪਰ ਮੈਂ ਕਿਹਾ ਜਿਹੜੀ ਹਾਈ ਕੋਰਟਾਂ ਨੇ ਜਿਹੜੀਆਂ ਸਿੱਟ ਬਣਾਉਂਦੀ ਆ ਕਿਤੇ ਨਾ ਕਿਤੇ ਇਹਨਾਂ ਦੇ ਲੋਕਾਂ ਨੂੰ ਮੈਂ ਕਿ ਯਕੀਨ ਹੈ। ਹੁਣ ਜਿਹੜੇ ਪ੍ਰਮੋਦ ਕੁਮਾਰ ਜੀ ਨੇ, ਮੈਂ ਕਿ ਡੀਜੀਪੀ ਨੇ ਤਿੰਨ ਬੰਦਿਆਂ ਦੀ ਇੱਕ ਸਿੱਟ ਬਣਾਈ ਗਈ ਆ, ਉਹ ਸਿੱਟ ਨੇ ਜਿਹੜੇ ਮੈਂ ਕਿ ਖੁਲਾਸੇ ਕੀਤੇ ਆ, ਇਹ ਸਾਰੇ ਪ੍ਰਸ਼ਾਸਨ ਦੇ ਮੂੰਹ ਤੇ ਵੀ ਚਪੇੜ ਆ ਤੇ ਇਹਨਾਂ ਦੇ ਮੂੰਹ ਤੇ ਵੀ ਚਪੇੜ ਆ ਜਿਹੜੇ ਬੰਦੇ ਮੈਂ ਕਿ ਸਾਡੀ ਸਰਕਾਰਾਂ ਚਲਾ ਰਹੇ ਨਾ ਉੱਪਰਲੇ ਲੈਵਲ ਤੇ।
ਮੈਂ ਕਹਿੰਦਾ ਵੀ ਸਾਡੇ ਪੰਜਾਬ ਸਰਕਾਰ ਦੇ ਵਿੱਚ ਜੇ ਲੱਗੇ, ਜੇਲ੍ਹ ਡਿਪਾਰਟਮੈਂਟ ਵੀ ਸਾਡੇ ਮੁੱਖ ਮੰਤਰੀ ਸਾਹਿਬ ਕੋਲੇ ਆ, ਦੂਜਾ ਸੀ ਡਿਪਾਰਟਮੈਂਟ ਮੰਨ ਕੇ ਚੱਲੋ ਜਿਹੜਾ ਗ੍ਰਹਿ ਵਿਭਾਗ ਆ ਉਹ ਵੀ ਇਹਨਾਂ ਕੋਲੇ ਆ, ਉੱਪਰਲਾ ਅਮਿਤ ਸ਼ਾਹ ਵਰਗਿਆਂ ਕੋਲੇ ਆ। ਹੁਣ ਜਿਹੜਾ ਮੈਂ ਕਿ ਸਾਰਾ ਨੈਕਸਸ ਚੱਲ ਰਿਹਾ, ਮੈਂ ਕਹਿੰਦਾ ਵੀ ਇਹਦੇ ਵਿੱਚ ਮੈਂ ਇਹ ਨਹੀਂ ਕਹਿੰਦਾ ਕਿ ਕੀ ਆ ਇਹ ਸਾਰੇ ਬੰਦੇ ਇਨਵੋਲਵ ਹੋਣਗੇ, ਪਰ ਇਹਨਾਂ ਬੰਦਿਆਂ ਦੇ ਕੰਟਰੋਲ ਤਾਂ ਹੈਗਾ ਨਾ, ਤੇ ਤੁਹਾਡੇ ਕੰਟਰੋਲ ਥੱਲੇ ਇੰਨਾ ਕੁਝ ਹੋ ਰਿਹਾ, ਜਿਹੜੇ ਬੰਦੇ 'ਚ ਕਸੂਰਵਾਰ ਨੇ। ਮੈਂ ਬਾਈ ਜੀ ਸਭ ਤੋਂ ਵੱਡਾ ਇਹ ਗੱਲ ਕਹਿਣਾ ਕਿ ਨਵੇਂ ਕਾਨੂੰਨ ਬਣੇ ਆ, ਠੀਕ ਆ, 1 ਜੁਲਾਈ ਤੋਂ ਲਾਗੂ ਹੋ ਗਏ। ਤਾਂ ਨਵੇਂ ਕਾਨੂੰਨ ਕਿਉਂ ਬਣਾਏ ਗਏ ਸੀਗੇ? ਤਾਂ ਬਣਾਏ ਗਏ ਸੀ ਕਿ ਜਿਹੜਾ ਕੀ ਆ ਚੇਂਜਸ ਆਏ ਨੇ, ਨਵਾਂ ਕੀ ਆ ਟੈਕਨੋਲੋਜੀ ਆ ਗਈ, ਟੈਕਨੋਲੋਜੀ ਨੂੰ ਕਹਿੰਦੇ ਅਸੀਂ ਹਾਂਜੀ ਇਹਨੂੰ ਐਡ ਕਰ ਲਿਆ। ਮੈਂ ਕਹਿੰਦਾ ਪੁਰਾਣੀ ਸ਼ਰਾਬ ਨਵੀਆਂ ਬੋਤਲਾਂ 'ਚ ਪਾਈ ਗਈ ਆ, ਹੋਰ ਕੁਝ ਨਹੀਂ ਕੀਤਾ ਗਿਆ, ਚਾਚੇ ਨੂੰ ਫੁੱਫੜ ਕਹਾਇਆ ਗਿਆ, ਗੱਲ ਕੁਝ ਵੀ ਮਾ ਕੇ ਬਦਲੀ ਨਹੀਂ। ਮੈਂ ਕਹਿੰਦਾ ਵੀ ਕਿਹੜਾ ਕਾਨੂੰਨ ਨਵਾਂ ਬਣਾਇਆ ਜਿਹੜਾ ਨਾ ਗੈਂਗਸਟਰਾਂ ਵਾਸਤੇ ਬਣਾਇਆ। ਅੱਜ ਮੈਂ ਕਹਿੰਦਾ ਬਾਈ ਲੋਕ ਨਾ ਇੱਕ ਡਰ ਦੇ ਮਾਹੌਲ 'ਚ ਜਿਉਈ ਜਾਂਦੇ ਆ ਯਾਰ। ਇਹ ਜੇਲ੍ਹਾਂ ਦੇ ਵਿੱਚ ਆਪਾਂ ਕਹਿ ਦਿੰਦੇ ਇਹ ਜੇਲ੍ਹ ਨਹੀਂ, ਇਹ ਸਮਾਜ ਜੇਲ੍ਹ ਬਣ ਗਿਆ। ਇਹ ਤਾਂ ਉੱਥੇ ਸੁਰੱਖਿਅਤ ਬੈਠੇ ਆ, VIP ਸਹੂਲਤਾਂ ਮਾਣਦੇ ਆ, ਚੰਗੀਆਂ ਇੰਟਰਵਿਊਆਂ, ਚੰਗੇ VIP ਕਬੀਆ ਫੋਨ ਆ ਇਹਨਾਂ ਕੋਲੇ, ਖਰਚਾ ਮੋਟਾ ਇਹਨਾਂ ਕੋਲੇ ਅੰਦਰ ਜਾ ਰਿਹਾ, ਹਰ ਨਸ਼ਾ ਇਹਨਾਂ ਨੂੰ ਪ੍ਰੋਵਾਈਡ ਹੋ ਰਿਹਾ, ਐਸ਼ ਪ੍ਰਸਤੀ ਹੁੰਦੀ ਆ। ਜਿਵੇਂ ਕੁਝ ਬੰਦੇ ਅਨਅਫੀਸ਼ੀਅਲ ਦੱਸ ਦਿੰਦੇ ਆ, ਪੁਲਿਸ ਮੁਲਾਜ਼ਮ ਜਿਹੜੇ ਮੱਕੇ ਕੀ ਆ ਨਾਲ ਵਿਚਾਰੇ ਗਾਰਦਾਂ ਤੇ ਲੱਗਦੇ ਆ, ਉਹ ਕਹਿੰਦੇ ਵੀ ਜਦੋਂ ਇਹਨਾਂ ਨੂੰ ਲਿਆਂਦਾ ਜਾਂਦਾ ਤਰੀਕਾਂ ਦੇ ਉੱਤੇ ਤਾਂ ਇਹਨਾਂ ਦੀ ਕਟਿੰਗ ਵਾਸਤੇ ਵੀ ਕੀ ਆ ਚੰਡੀਗੜ੍ਹ ਤੋਂ ਨਾਈ ਸਪੈਸ਼ਲ ਗੱਡੀਆਂ ਚ ਆਉਂਦੇ ਆ ਕਟਿੰਗ ਕਰਨ ਵਾਸਤੇ ਇਹਨਾਂ ਦੀ। ਤੇ ਹੋਰ ਜਿਹੜੇ ਮਾਕੇ ਹੈਗੇ ਆ, ਬੜਾ ਕੁਝ ਮਾਕੇ ਚੱਲ ਰਿਹਾ ਜਿਹੜਾ ਸਿਸਟਮ ਆ, ਜਿਹੜਾ ਮੋਟਾ ਰੁਪਈਆ ਉੱਥੇ ਪੇ ਕੀਤਾ ਜਾਂਦਾ, ਉਹ ਰੁਪਈਆ ਕਿਹਨਾਂ ਦਾ? ਉਹ ਆਮ ਲੋਕਾਂ ਦਾ ਰੁਪਈਆ, ਆਮ ਸ਼ਾਹੂਕਾਰਾਂ ਦਾ। ਬਠਿੰਡੇ 'ਚ ਅਸੀਂ ਅੱਜ ਬੈਠੇ ਆ, ਤੁਹਾਨੂੰ ਕੀ ਲੱਗਦਾ ਬਠਿੰਡੇ 'ਚ ਕਿੰਨੇ ਕੁ ਲੋਕਾਂ ਤੋਂ ਫਰੌਤੀਆਂ ਲਈਆਂ ਜਾਂਦੀਆਂ ਹੋਣਗੀਆਂ? ਸੈਂਕੜੇ ਲੋਕ ਨੇ। ਤਲਵੰਡੀ ਸਾਬੋ ਸਾਡਾ ਛੋਟਾ ਜਿਹਾ ਕਸਬਾ, ਉੱਥੋਂ ਕਰੋੜਾਂ ਰੁਪਈਆ ਕੀ ਆ ਫਰੌਤੀਆਂ ਲਈਆਂ ਗਈਆਂ ਤੇ ਨਾ ਇਹਨਾਂ ਦੇ ਵਰਤੇ ਗਏ ਆ, ਕੱਲਾ ਹੁਣ ਨਹੀਂ ਵਰਤੇ ਗਏ। ਮੈਂ ਕਹਿੰਦਾ ਕਿ ਅੱਜ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਨੇੜੇ ਦੇ ਜਿੰਨੇ ਸੂਬੇ ਆ, ਸਾਰਾ ਕਿਤੇ ਗੋਲਡੀ ਬਰਾੜ ਤੇ ਕੀ ਆ ਕਾਲ ਕਿਹਦੀ ਆਉਂਦੀ ਆ ਜਾਂ ਲਾਰੈਂਸ ਬਿਸ਼ਨੋਈ ਦੀ ਆਉਂਦੀ ਆ। ਮੈਂ ਕਹਿੰਦਾ ਵੀ ਬੇਸ਼ੱਕ ਇਹਨਾਂ ਦੇ ਨਾਂ ਦੇ ਉੱਤੇ ਲਈ ਜਾਂਦੇ ਆ, ਪਰ ਇੱਕ ਪਨੀਰੀ ਤਿਆਰ ਹੋ ਗਈ ਬਾਈ। ਇਹ ਥੱਲੇ ਜਿਹੜੇ ਛੋਟੇ-ਮੋਟੇ ਨਸ਼ੇੜੀ ਸੀ ਇਹ ਵੀ ਇੱਧਰ ਨੂੰ ਚੱਲ ਪਏ, ਪਰ ਇਹ ਤੋਰੇ ਕੀ ਆ, ਇੱਕ ਤਾਂ ਤਾਹਾਂ ਤੋਂ ਸਰਕਾਰਾਂ ਦਾ ਹੱਥ ਆ, ਇੱਕ ਸੁਪਰੀਮ ਪਾਵਰ ਪਿੱਛੇ ਇਹਨਾਂ ਦੇ ਕੰਮ ਕਰ ਰਹੀ ਆ। ਦੂਜਾ ਕੀ ਆ, ਮੀਡੀਆ ਨੇ ਜਿੰਨਾ ਗਲੈਮਰਾਈਜ਼ ਕਰਤਾ ਨਾ ਇਸ ਚੀਜ਼ ਨੂੰ, 50-50 ਹਜ਼ਾਰ ਦੀ ਟੀ-ਸ਼ਰਟ ਦਿਖਾਈ ਜਾਂਦੀ ਆ, ਉਹਨੂੰ ਮੈਂ ਕਿ ਹਾਈਪ ਦਿੱਤੀ ਜਾਂਦੀ ਆ ਸੋਸ਼ਲ ਮੀਡੀਆ ਤੇ। ਮੈਂ ਕਹਿੰਦਾ ਇਹ ਸੋਸ਼ਲ ਮੀਡੀਆ ਦੇ ਚੈਨਲ ਬੈਨ ਹੋਣੇ ਚਾਹੀਦੇ ਆ ਜਿਹੜੇ ਇਹਨਾਂ ਨੂੰ ਹਾਈਪ ਦਿੰਦੇ ਆ, ਜਿਹੜੇ ਇਹਨਾਂ ਨੂੰ ਕੀ ਆ ਬੂਸਟ ਕਰਦੇ ਆ, ਜਾਂ ਜਿਹੜੇ ਚੀਜ਼ਾਂ ਦੇ ਉੱਤੇ ਇਹਨਾਂ ਦੀਆਂ ਐਡਾਂ ਚੱਲਦੀਆਂ। ਇੱਕ ਬੰਦਾ ਯਾਰ ਮੈਂ ਕਿ ਜੇ ਇੰਨੇ ਕਤਲੇਆਮ ਹੋ ਰਿਹਾ, ਇੰਨੇ ਮਰਡਰ ਹੁੰਦੇ ਆ, ਹੁਣ ਉਹ ਲੋਕ ਜਿਹੜਾ ਚੀਜ਼ ਚਾਹੁੰਦੇ ਆ, ਮੀਡੀਆ ਉਹਨਾਂ ਦੀ ਟੂਲ ਵਾਂਗੂ ਕੰਮ ਕਰ ਰਿਹਾ, ਉਹ ਲੋਕ ਲੋਕਾਂ 'ਚ ਹਊਆ ਪੈਦਾ ਕਰਨਾ ਚਾਹੁੰਦੇ ਆ। ਹੁਣ ਮੈਂ ਕਹਿੰਦਾ ਵੀ ਜੇ ਮੰਨ ਲਓ ਲਾਰੈਂਸ ਦੇ ਨਾਂ ਤੇ ਕੋਈ ਕਾਲ ਆਉਂਦੀ ਆ, ਤਾਂ ਅੱਗੇ ਆਪਾਂ ਕੀ ਸੋਚਦੇ ਆ ਵੀ ਜੇਲ੍ਹ 'ਚ ਬੈਠਾ ਬੰਦਾ ਕਾਲ ਨਹੀਂ ਆ ਸਕਦੀ, ਕੋਈ ਜਾਣ ਕੇ ਫਰਾਡ ਆ। ਜਦੋਂ interview ਆ ਗਈ ਤਾਂ ਹੁਣ ਲੋਕਾਂ ਨੂੰ ਕੀ ਯਕੀਨ ਹੀ ਹੋ ਗਿਆ ਕਿ ਹਾਂ ਯਾਰ ਜਿਹੜਾ ਬੰਦਾ ਮੈਂ ਕਿ ਕੀ ਆ ਇੱਕ ਉਹਨੂੰ ਮੈਂ ਕਿ ਚੰਗੇ ਮਾਹੌਲ ਦੇ ਵਿੱਚ ਸਾਰਾ ਉਹਨੂੰ ਐਕਸੈਸ ਦਿੱਤਾ ਜਾਂਦਾ ਇੰਟਰਨੈਟ ਦਾ, ਤਾਂ ਉਹ interview ਮੈਂ ਕਿ ਦੇ ਰਿਹਾ, ਠੀਕ ਹੈ, ਤੇ ਦੇ ਕਿਹਨੂੰ ਰਿਹਾ? ਇੱਕ ਪੱਤਰਕਾਰ ਨੂੰ ਦੇ ਰਿਹਾ। ਮੈਂ ਤਾਂ ਇਹ ਕਹਿਣਾ ਕਿ ਉਸ ਪੱਤਰਕਾਰ ਤੋਂ ਕਿੱਡਾ ਕੁ ਵੱਡਾ ਕੰਮ ਸੀ ਬਾਈ ਜੀ, ਇਹਦੀ ਜਾਂਚ ਤੇ ਇੰਨਾ ਟਾਈਮ ਲੱਗ ਗਿਆ। ਮੈਂ ਕਹਿਣਾ ਕਿ ਸਾਡੇ ਇੱਕ ਜੇ ASI ਜਿਹੜਾ ਕੀ ਆ ਸਧਾਰਨ ਬੰਦਾ ਜਿਹੜਾ ਕੋਈ ਬਹੁਤੀ ਸਮਝ ਵੀ ਨਹੀਂ ਰੱਖਦਾ, ਤੁਸੀਂ ਉਹਨੂੰ ਕੇਸ ਫੜਾ ਦਿਓ ਇੱਕ ASI ਨੂੰ, ਉਹ ASI ਬਾਈ ਜੀ ਆਥਣ ਤੱਕ ਕੀ ਆ ਇਹਦੀ ਸਾਰੀ ਮੈਂ ਕਿ ਡਿਟੇਲ ਕੱਢ ਦੂ। ਪੁੱਛਣਾ ਕਿਹਨੂੰ ਸੀ? ਕੱਲਾ ਉਹ ਪੱਤਰਕਾਰ ਬੁਲਾ ਕੇ ਪੁੱਛਣਾ ਸੀ ਭਾਈ ਕਿਹੜੀ ਡੇਟ ਨੂੰ interview ਹੋਈ ਆ, ਠੀਕ ਹੈ, ਉਹਨੂੰ ਦੱਸਣਾ ਪੈਣਾ ਸੀ। ਹਾਲਾਂਕਿ ਹੁਣ ਵੀ ਉਹਦੇ ਸੰਮਣ ਹੋਇਆ, ਉਹ ਤੋਂ ਪੁੱਛਿਆ ਗਿਆ ਸਾਰੀ ਡਿਟੇਲ, ਉਹਨੇ ਡੇਟ ਦੱਸਤੀ। ਤੇ ਹਰ ਕੈਦੀ ਦਾ ਇੱਕ ਰਿਕਾਰਡ ਹੁੰਦਾ ਵੀ ਜੇਲ੍ਹ ਚੋਂ ਕਦੋਂ ਉਹਦੀ ਕੀ ਆਊਟਿੰਗ ਹੁੰਦੀ ਆ, ਕਿੱਥੇ ਉਹਨੂੰ ਰੱਖਿਆ ਜਾਂਦਾ, ਕਿਹੜੇ ਦਿਨ ਕਿੱਥੇ ਉਹਦੀ ਮਾਂ ਕੇ ਸਟੇ ਸੀ। ਤਾਂ ਸਿਰਫ ਇੱਕ ਦਿਨ ਦਾ ਚੈੱਕ ਕਰਨਾ ਸੀ, ਉਸ ਦਿਨ ਕੀ ਉਹਦੀ ਕਿੱਥੇ ਤਰੀਕ ਸੀ, ਕਿੱਥੇ ਉਹਨੂੰ ਰੱਖਿਆ ਗਿਆ, ਕਿਹਦੀ ਕਸਟਡੀ ਦੇ ਵਿੱਚ ਸੀ।
ਤਾਂ ਇੱਕ ਪੱਤਰਕਾਰ ਤੋਂ ਪੁੱਛ ਕੇ ਕੀ ਆ, ਮੈਂ ਕਹਿੰਦਾ ਸ਼ਾਮ ਤੱਕ ਇਹ ਗੱਲ ਕਲੀਅਰ ਹੋ ਜਾਣੀ ਚਾਹੀਦੀ ਸੀ। ਹੁਣ ਵੀ ਉਹਨਾਂ ਵੱਲੋਂ 3 ਮਹੀਨਿਆਂ ਦਾ ਸਮਾਂ ਹੋਰ ਮੰਗਿਆ ਗਿਆ ਦੂਜੀ interview ਦਾ ਰਿਕਾਰਡ ਦੇਣ ਵਾਸਤੇ। ਯਾਰ ਇਹ ਕਿੱਡਾ ਕੁ ਕੰਮ ਆ, ਠੀਕ ਹੈ ਨਾ? ਮੈਂ ਕਹਿੰਦਾ ਸਧਾਰਨ ਇੱਕ ਕੀ ਆ, ਆਮ ਬੜੇ ਛੋਟੇ ਰੈਂਕ ਦੇ ਬੰਦੇ ਨੂੰ ਵੀ ਤੁਸੀਂ ਅਪੁਆਇੰਟ ਕਰ ਦੋਗੇ ਨਾ, ਹੁਣ ਤਾਂ ਡੀਜੀਪੀ ਲੱਗ ਗਏ, ਛੋਟੇ ਰੈਂਕ ਦਾ ਬੰਦਾ ਆਥਣ ਤੱਕ ਬਾਈ ਜੀ ਦੀ ਪੜਤਾਲ ਕਰ ਦੂਗਾ ਵੀ ਕਿੱਥੇ interview ਹੋਈ, ਕਿਹਨੇ ਕੀਤੀ।
ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਜੇਲ੍ਹ ਮੰਤਰਾਲਾ ਭਗਵੰਤ ਸਿੰਘ ਮਾਨ ਦੇ ਕੋਲ ਹੈ, ਤਾਂ ਫਿਰ ਵੱਡੇ ਸਵਾਲ ਤਾਂ ਪੰਜਾਬ ਦੇ ਮੁੱਖ ਮੰਤਰੀ ਦੇ ਉੱਪਰ ਖੁਦ ਦੇ ਉੱਪਰ ਖੜੇ ਹੁੰਦੇ ਆ, ਜਿਹੜੇ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਹੈ, ਪੰਜਾਬ ਦੇ ਵਿੱਚ ਕਾਨੂੰਨ ਜਿਹੜਾ ਹੈ ਬੜਾ ਵਧੀਆ ਹੈ, ਖੁਸ਼ਹਾਲ ਪੰਜਾਬ ਹੈ। ਤਾਂ ਉਹਨਾਂ ਦੇ ਉੱਪਰ ਵੀ ਸਵਾਲ ਖੜੇ ਹੁੰਦੇ ਕਿ ਭਾਈ ਤੁਹਾਡੇ ਹੇਠ ਮੰਤਰਾਲਾ ਹੋਵੇ ਤੇ ਜੇਲ੍ਹਾਂ ਦੇ ਵਿੱਚੋਂ ਗੈਂਗਸਟਰ ਇੰਟਰਵਿਊਆਂ ਦੇਈ ਜਾਂਦੇ ਹੋਣ।
ਉਹੀ ਗੱਲ ਆ ਬਾਈ, ਜਿਵੇਂ ਤੁਸੀਂ ਗੱਲ ਕਰਦੇ ਹੋ, ਕਾਨੂੰਨ ਦਾ ਡਰ ਕੀ ਆ ਇਹਨਾਂ ਲੋਕਾਂ ਨੂੰ ਹੈ ਨਹੀਂ। ਕਤਲਾਂ ਦੇ 70 ਤੋਂ ਉੱਤੇ ਮੁਕੱਦਮੇ ਕੀ ਆ ਲਾਰੈਂਸ ਬਿਸ਼ਨੋਈ ਤੇ ਦਰਜ ਨੇ। ਹੋਰ ਵੀ ਜਿਹੜੇ ਗੈਂਗਸਟਰ ਜੇਲ੍ਹਾਂ ਦੇ ਵਿੱਚੋਂ ਮੈਂ ਕਰ ਰਿਹਾ, ਗੋਲਡੀ ਬਰਾੜ ਕਹਿੰਦੇ ਕਿੰਨੇ ਪਰਚੇ ਦਰਜ ਨੇ, ਕਿੰਨੀਆਂ ਫਿਰੌਤੀਆਂ ਮੰਗੀਆਂ ਜਾ ਚੁੱਕੀਆਂ ਉਹਨਾਂ ਵੱਲੋਂ। ਤਾਂ ਇਹ ਸਾਰਾ ਸਿਸਟਮ ਜਿਹੜਾ ਗੱਲ ਕਰ ਰਹੇ ਆ ਆਪਾਂ, ਇਹਦੇ ਵਿੱਚ ਅਸਲ ਜਿਹੜਾ ਕਾਨੂੰਨ ਆ ਨਾ, ਕਾਨੂੰਨ ਨੂੰ ਫੁੱਟਬਾਲ ਵਾਂਗੂ ਖੇਡਦੇ ਆ। ਹੁਣ ਤੇਰੇ ਮੇਰੇ ਵਰਗੇ ਭਰਾ ਤਾਂ ਕਾਨੂੰਨ ਦੀ ਨਿੱਕੀ ਨਿੱਕੀ ਬਰੀਕੀ ਤੋਂ ਡਰੀ ਜਾਂਦੇ ਆ, ਅਸੀਂ ਤਾਂ ਆਪਦੇ ਅਸਲੇ ਵੀ ਜਮ੍ਹਾਂ ਕਰਾ ਦਿੰਨੇ ਆ। ਪਰ ਇਹ ਲੋਕ ਕੀ ਆ ਜਿਹੜੇ ਮੈਂ ਕਿ ਮਰਡਰ ਹੁੰਦੇ ਜਿਹੜੇ ਵੈਪਨ ਨਾਲ, ਉਹਦਾ ਇੰਪੋਰਟਡ ਵੈਪਨ ਨੇ, ਉਹ ਇੰਟਰਨੈਸ਼ਨਲ ਸਰਹੱਦਾਂ ਤੋਂ ਪਾਸ ਹੋ ਕੇ ਆਏ ਨੇ, ਸ਼ਰੇਆਮ ਕੀ ਆ ਮੈਂ ਕਿ ਸਮਾਜ ਦੇ ਵਿੱਚ ਕੀ ਆ ਲੋਕਾਂ ਨੂੰ ਦਿੱਤੇ ਜਾ ਰਹੇ ਨੇ। ਹੁਣ ਰੌਲਾ ਇਹ ਆ ਵੀ ਜਿਹੜੇ ਬੰਦੇ ਨੂੰ ਕਾਨੂੰਨ ਤੋਂ ਕੀ ਆ ਸਮਝ ਆ, ਉਹ ਕਾਨੂੰਨ ਨੂੰ ਕੀ ਕਰਦਾਗਾ, ਫੁੱਟਬਾਲ ਵਾਂਗੂ ਖੇਡਦਾ ਉਹਦੇ ਨਾਲ। ਜਿਹੜੇ ਸਾਡੇ ਵਰਗਿਆਂ ਨੂੰ ਸਮਝ ਨਹੀਂ, ਉਹ ਕੀ ਆ ਕਾਨੂੰਨ ਤੋਂ ਡਰ ਰਿਹਾ। ਹੁਣ ਇਹ ਲੋਕ ਇੰਨੇ ਕੁ ਕੇ ਟ੍ਰੇਨਡ ਹੋ ਚੁੱਕੇ ਆ। ਮੈਂ ਦਾਅਵਾ ਕਰਦਾ ਬਾਈ, sidhu moose wala ਦੇ ਮਰਡਰ ਦੇ ਕੇਸ ਦੇ ਵਿੱਚ ਕਿਸੇ ਬੰਦੇ ਨੂੰ ਸਜ਼ਾ ਨਹੀਂ ਛੇਤੀ ਛੇਤੀ ਹੁੰਦੀ, ਇਨਸਾਫ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਮੈਨੂੰ ਐਂ ਦੱਸੋ ਯਾਰ, ਇਹਨਾਂ ਦੇ ਖਿਲਾਫ ਕਿਹੜਾ ਬੰਦਾ ਕੀ ਆ ਗਵਾਹੀ ਦੇਣ ਨੂੰ ਤਿਆਰ ਆ? ਕਿਹੜਾ ਬੰਦਾ ਗਵਾਹੀ ਦੇ ਦੂ? ਇੱਕ ਅੱਧਾ ਨਹੀਂ ਬਾਈ, ਪਿਛਲਾ ਰਿਕਾਰਡ ਚੱਕੋ ਤੁਸੀਂ, ਕਿਸੇ ਵੀ ਗੈਂਗਸਟਰ ਜਿਹੜਾ ਮੈਂ ਕਿ ਕੀ ਆ ਰਿਹਾਗਾ, ਉਹ ਬੰਦਾ ਕੀ ਆ ਸਾਰੇ ਕੇਸਾਂ ਚੋਂ ਬਰੀ ਹੋ ਰਿਹਾ ਲਗਾਤਾਰ। ਉਹ ਬਰੀ ਕਿਉਂ ਹੁੰਦੇ ਆ? ਕਿਉਂਕਿ ਕੋਈ ਬੰਦਾ ਉਹਨਾਂ ਦੇ ਬਾਈ ਜੀ ਖਿਲਾਫ ਭੁਗਤਣ ਨੂੰ ਤਿਆਰ ਨਹੀਂ, ਗਵਾਹੀ ਦੇਣ ਨੂੰ ਤਿਆਰ ਨਹੀਂ। ਮੂਸੇ ਵਾਲੇ ਦੇ ਕੇਸ 'ਚ ਗਵਾਹ ਕੌਣ ਬਣਿਆ? ਇਹਦੇ ਫਾਦਰ ਸਾਹਿਬ ਬਣੇ ਆ। ਉਹ ਫਾਦਰ ਸਾਹਿਬ ਕੀ ਆ ਮੌਕੇ ਤੇ ਤਾਂ ਮੌਜੂਦ ਹੈ ਨਹੀਂ, ਉਹ ਕਿਹੜੇ ਬੰਦੇ ਨੂੰ ਕਹਿਣਗੇ ਹਾਂ ਮੈਂ ਇਹਨੂੰ ਦੇਖਿਆ ਉੱਥੇ ਮਰਡਰ ਕਰਦੇ ਨੂੰ? ਅੱਛਾ, ਜਿਹੜੀ ਪੁਲਿਸ ਕਸਟਡੀ ਦੇ ਵਿੱਚ ਉਹ ਸ਼ਰੇਆਮ ਮੈਂ ਕਹਿਣਾ ਵੀ ਯਾਰ ਮੀਡੀਆ ਦੇ ਵਿੱਚ ਮੰਨ ਰਹੇ ਆ, ਪੁਲਿਸ ਕਸਟਡੀ 'ਚ ਬੇਸ਼ੱਕ ਕੀ ਉੱਥੇ ਵੀ ਮੰਨ ਗਏ ਹੋਣਗੇ, ਮਨੂ ਕੁੱਸੇ ਵਰਗੇ ਜਿਹੜੇ ਬੰਦੇ ਮੈਂ ਅਰੈਸਟ ਹੋਏ ਸੀ ਸਾਰੇ ਮੰਨ ਗਏ ਹੋਣਗੇ। ਮੈਂ ਕਹਿਣਾ ਇਹ ਪੁਲਿਸ ਕਸਟਡੀ 'ਚ ਦਿੱਤਾ ਬਿਆਨ ਕੋਰਟ ਦੇ ਵਿੱਚ ਕੀ ਆ ਮੰਨਿਆ ਨਹੀਂ ਜਾਂਦਾ। ਉੱਥੇ ਵਕੀਲ ਨੇ ਕੀ ਆ ਸਿਰਫ ਉਹਨਾਂ ਨੇ ਮੁਨਕਰ ਹੋਣਾ ਵੀ ਨਹੀਂ ਜੀ ਅਸੀਂ ਨਹੀਂ ਕੀਤਾ, ਤਾਂ ਉਹਦਾ ਪ੍ਰੂਫ ਕਿਵੇਂ ਕਰੋਗੇ ਤੁਸੀਂ? ਕਿਹੜਾ ਬੰਦਾ ਗਵਾਹ ਲਿਆ ਕੇ ਖੜਾ ਕਰੋਗੇ? ਅਕਸਰ ਕੀ ਆ ਮੈਂ ਕਹਿਣਾ ਸਾਰੇ ਕੇਸਾਂ ਦੇ ਵਿੱਚ ਇਹ ਲਗਾਤਾਰ ਲੋਕ ਮਰਡਰ ਕੇਸਾਂ 'ਚੋਂ ਜ਼ਿਆਦਾਤਰ ਬਰੀ ਹੋ ਰਹੇ ਆ। ਜਿੰਨਾ ਚਿਰ ਹੁਣ ਜੇਲ੍ਹ 'ਚ ਰਹਿਣਗੇ ਠੀਕ ਆ, ਨਾਲ ਨਾਲ ਹੋਰ ਕੇਸ ਪੈ ਰਹੇ ਆ। ਪਰ ਮੈਂ ਕੀ ਆ ਸਾਡੇ ਵੱਲੋਂ ਇੱਕ ਮੰਗ ਕਰਦਾ ਮਾਣਯੋਗ ਮੁੱਖ ਮੰਤਰੀ ਸਾਹਿਬ ਤੋਂ ਵੀ, ਨਵਾਂ ਕਾਨੂੰਨ ਬਣਿਆ, ਨਾਲ ਮੋਦੀ ਸਾਹਿਬ ਤੋਂ ਵੀ ਮੰਗ ਕਰਦੀ ਹੈ ਕਿ ਨਵੇਂ ਕਾਨੂੰਨ ਦੇ ਮੁਤਾਬਕ ਮੈਂ ਕਹਿਣਾ ਬਾਈ ਜਿਹੜੇ ਜੇਲ੍ਹ ਸੁਪਰਡੈਂਟ ਦੀ ਨਿਗਰਾਨੀ ਦੇ ਵਿੱਚ ਇੱਕ ਜੇਲ੍ਹ ਆ, ਜੇ ਉੱਥੋਂ ਫਿਰੌਤੀ ਦੀ ਕਾਲ ਜਾਂਦੀ ਆ, ਉੱਥੇ ਗੋਲੀਆਂ ਚੱਲਦੀਆਂ ਜਾਂ ਉੱਥੇ ਮਰਡਰ ਹੁੰਦਾ, ਜੇਲ੍ਹ 'ਚੋਂ ਬੈਠੇ ਮਰਡਰ ਕਰਵਾਇਆ ਜਾਂਦਾ, ਤਾਂ ਮੈਂ ਕਹਿਣਾ ਵੀ 302 ਦੇ ਵਿੱਚ ਸਪੋਰਟ ਕਰਨ ਵਾਲੇ ਬੰਦਾ ਜਿਹੜਾ ਜਾਂ ਹੱਲਾਸ਼ੇਰੀ ਦੇਣ ਵਾਲੇ ਬੰਦੇ ਤੇ 120 ਦੀ ਧਾਰਾ ਲੱਗਦੀ ਆ। ਉਹ ਬੰਦਾ ਬਰਾਬਰ ਦਾ ਜ਼ਿੰਮੇਵਾਰ ਹੁੰਦਾ। 120 ਚ ਮਰਡਰ ਕੇਸ 302 ਚ 120 ਚ ਇਨਵੋਲਵ ਹੋ ਤਾਂ ਤੁਹਾਨੂੰ ਵੀ ਬਰਾਬਰ ਕੀ ਆ ਮਰਡਰ ਦੇ ਚਾਰਜ ਦੇ ਬਰਾਬਰ ਤੁਹਾਨੂੰ ਸਜ਼ਾ ਹੋਊਗੀ, ਪਨਿਸ਼ਮੈਂਟ ਹੋਊ, ਜੇ ਫਾਂਸੀ ਵੀ ਲੱਗ ਸਕਦੀ ਆ। ਤੇ ਮੈਂ ਕਹਿਣਾ ਵੀ ਜਿਹੜੇ ਜੇਲ੍ਹ ਸੁਪਰਡੈਂਟ ਆ, ਜਿਹੜੇ ਮੁਲਾਜ਼ਮ ਵਿੱਚ ਇਨਵੋਲਵ ਨੇ, ਯਾਰ ਉਹਨਾਂ ਬੰਦਿਆਂ ਤੇ ਨਵੇਂ ਕਾਨੂੰਨ ਦੇ ਵਿੱਚ ਕਿਉਂ ਨਹੀਂ ਇਹੋ ਜਿਹਾ ਕਾਨੂੰਨ ਲਿਆਂਦਾ ਗਿਆ ਕਿ ਉਹਨਾਂ ਬੰਦਿਆਂ ਦੇ ਉੱਤੇ ਮਰਡਰ ਚਾਰਜਸ ਲੱਗਣ? ਤੁਸੀਂ ਕੀ ਇੱਕ ਸਿੰਪਲੀ ਬੰਦੇ ਨੂੰ ਸਸਪੈਂਡ ਕਰ ਦਿੰਦੇ ਆ, ਹੁਣ ਤੁਸੀਂ ਦੇਖ ਲਓ, ਜਿਹੜੇ ਜੇਲ੍ਹ ਦੇ ਵਿੱਚੋਂ ਜੇਲ੍ਹ ਸੁਪਰਡੈਂਟ ਦੀ ਮੈਂ ਕਿ ਉਹਦੇ ਏਰੀਏ ਦੇ ਵਿੱਚੋਂ ਮੰਨ ਲਓ ਮੋਬਾਈਲ ਫੜੇ ਗਏ, ਨਸ਼ਾ ਫੜਿਆ ਗਿਆ, ਉਹਨੂੰ ਕੇਰਾ ਕੀ ਆ ਤੁਰੰਤ ਸਸਪੈਂਡ ਕੀਤਾ ਜਾਂਦਾ, ਤੇ ਅੱਜ ਉਹ ਸਾਰੇ ਬੰਦੇ 5-5 4-4 ਮਹੀਨਿਆਂ ਬਾਅਦ ਫੇਰ ਬਹਾਲ ਕਰ ਦਿੱਤੇ ਜਾਂਦੇ ਆ। ਯਾਰ ਹੱਦ ਹੋ ਗਈ। ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ ਕੋਲੇ ਕੀ ਆ, ਜੇਲ੍ਹ ਡਿਪਾਰਟਮੈਂਟ ਆ, ਠੀਕ ਹੈ ਨਾ, ਇਹਨਾਂ ਕੋਲੇ ਗ੍ਰਹਿ ਵਿਭਾਗ ਹੈਗਾ। ਮੈਂ ਕਹਿੰਦਾ ਵੀ ਇਹੋ ਜਿਹੇ ਬੰਦਿਆਂ ਤੇ ਬਰਾਬਰ ਚਾਰਜਸ ਫਰੇਮ ਹੋਣੇ ਚਾਹੀਦੇ ਆ। ਜਿਹੜਾ ਕ੍ਰਾਈਮ ਉਹ ਜੇਲ੍ਹ 'ਚ ਬੈਠੇ ਕਰਦੇ ਆ, ਇਹਨਾਂ ਦੀ ਕੀ ਆ ਸਹਿ ਦੇ ਨਾਲ ਕਰਦੇ ਆ। ਜੇ ਇਹਨਾਂ ਦੇ ਮੈਂ ਕਿ ਜੇਲ੍ਹ ਸੁਪਰਡੈਂਟ ਦੀ ਸਪੋਰਟ ਨਾ ਹੋਵੇ, ਜੇਲ੍ਹ ਵਾਰਡਨ ਨਾ ਰਲੇ ਹੋਣ, ਤਾਂ ਕੀ ਉਹ ਬਾਹਰ ਕਾਲ ਕਰ ਸਕਦੇ ਆ, ਬਾਹਰ ਮਰਡਰ ਕਰਾ ਸਕਦੇ ਆ? ਤਾਂ ਉਹਨਾਂ ਵਾਸਤੇ ਨਵੇਂ ਕਾਨੂੰਨ ਦੇ ਵਿੱਚ ਜਿਹੜਾ 1 ਜੁਲਾਈ ਤੋਂ ਲਾਗੂ ਹੋਇਆ, ਉਹਨਾਂ 'ਚ ਕਿਹੜੇ ਯਾਰ ਇਹੋ ਜਿਹੇ ਕਾਨੂੰਨ ਨੇ ਜਿਹੜੇ ਇਹੋ ਜਿਹੇ ਲੋਕਾਂ ਦੇ ਨੱਥ ਪਾਉਣਗੇ? ਸਭ ਤੋਂ ਅੱਜ ਪੰਜਾਬ ਦੇ ਵਿੱਚ ਮੈਂ ਕਹਿਣਾ ਬਈ ਅੱਜ ਵਪਾਰੀ ਬੰਦਾ ਬਾਹਰ ਨੂੰ ਭੱਜ ਰਿਹਾ, ਪੁੱਤ ਬਾਹਰ ਭੇਜ ਰਿਹਾ, ਸਭ ਤੋਂ ਵੱਡੇ ਜ਼ਿੰਮੇਵਾਰ ਉਹਦੇ ਗੈਂਗਸਟਰ ਕਲਚਰ ਆ। ਹਰੇਕ ਬੰਦਾ ਡਰਦਾ ਵੀ ਮੇਰਾ ਪੁੱਤ ਜਾਂ ਤਾਂ ਇਹਨਾਂ ਦੇ ਹੱਥੋਂ ਮਰੂਗਾ ਜਾਂ ਇਹਨਾਂ ਦੇ ਨਾਲ ਰਲੂਗਾ, ਕਿਉਂਕਿ ਇਹਨੂੰ ਗਲੋਰੀਫਾਈ ਇੰਨਾ ਕਰਤਾ, ਜਿਹੜਾ ਬੰਦਾ ਥੋੜਾ ਜਿਹਾ ਐਕਸਪੋਜ਼ਰ ਭਾਲਦਾ ਉਹ ਬੰਦੇ ਨੂੰ ਪਤਾ ਕਿ ਇਹ ਲਾਈਨ ਦੇ ਵਿੱਚ ਹੁੰਦਾ ਕੁਝ ਨਹੀਂ। ਮਰਡਰ ਵੀ ਕਰ ਦਿਓਗੇ, ਇਹ ਜਾ ਕੇ ਪੁਲਿਸ ਕਰਨੇ 'ਚ ਸ਼ਰੇਆਮ ਕਹਿੰਦੇ ਹਾਂਜੀ ਅਸੀਂ ਮਾਰਿਆ, ਪਰ ਕੋਰਟਾਂ ਦੇ ਵਿੱਚ ਉਹ ਬਰੀ ਕਿਉਂ ਹੁੰਦੇ? ਉੱਥੇ ਗਵਾਹ ਨਹੀਂ ਕੋਈ ਭੁਗਤਦਾ, ਉੱਥੇ ਕਹਿ ਦਿੰਦੇ ਅਸੀਂ ਨਹੀਂ ਮਾਰਿਆ ਜੀ। ਤਾਂ ਮੈਂ ਕਹਿਣਾ ਵੀ ਇਹੋ ਜਿਹੇ ਸਖਤ ਕਾਨੂੰਨ ਬਣਾਉਣ ਦੀ ਲੋੜ ਹੈਗੀ ਆ। ਮੈਂ ਕਹਿਣਾ ਜੇਲ੍ਹ ਜਿਹੜੇ ਹੈਗੇ ਆ ਅੱਜ ਬਾਈ ਜੀ ਇੱਕ ਸੁਧਾਰ ਘਰ ਹੁੰਦਾ ਜੇਲ੍ਹ, ਸੁਧਾਰ ਘਰ 'ਚ ਜਾ ਕੇ ਕੀ ਉਹਨੂੰ ਸਮਾਜ ਨਾਲੋਂ ਕੱਟ ਦਿੱਤਾ ਜਾਂਦਾ, ਕੱਟਣ ਤੋਂ ਬਾਅਦ ਉਹਨੂੰ ਅਹਿਸਾਸ ਕਰਾਇਆ ਜਾਂਦਾ ਕਿ ਪਰਿਵਾਰ ਦੇ ਨਾਲ ਟੁੱਟ ਕੇ ਬੰਦਾ ਕੀ ਮਾ ਕੇ ਫੀਲ ਕਰਦਾ, ਕਿਵੇਂ ਮਾ ਕੇ ਮਹਿਸੂਸ ਕਰਨਾ, ਉਹਨੂੰ ਸਾਰਾ ਕੁਝ ਕੀ ਆ ਦਰਦ ਮਹਿਸੂਸ ਕਰਾਇਆ ਜਾਂਦਾ। ਤੇ ਉਹੀ ਬੰਦਾ ਜਦੋਂ ਜੇਲ੍ਹ ਦੇ ਵਿੱਚ, ਮੈਂ ਕਹਿੰਦਾ ਕਿ ਟ੍ਰੇਨਿੰਗ ਸੈਂਟਰ ਬਣਾਤੇ ਜੇਲ੍ਹ ਇਹਨਾਂ ਨੇ, ਉੱਥੇ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ, VIP culture ਉਹਨਾਂ ਨੂੰ ਦਿੱਤਾ ਜਾ ਰਿਹਾ। ਤਾਂ ਮੈਂ ਕਹਿੰਦਾ ਵੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਸਾਡੇ ਜਿਹੜੇ ਜਵਾਕ ਹੈਗਾ ਜਦੋਂ ਦੇਖਦੇ ਆ, ਰਹਿੰਦਾ ਖੂੰਦਾ ਕੀ ਆ ਸੋਸ਼ਲ ਮੀਡੀਆ ਤੇ ਜਿਹੜੀ ਹਾਈਪ ਆ ਉਹਨਾਂ ਦੀ ਬੜੀ ਵੱਡੀ ਕ੍ਰੀਏਟ, ਮੈਂ ਕਹਿੰਦਾ ਸਲਮਾਨ ਖਾਨ ਦੇ ਬਰਾਬਰ ਹੀਰੋ ਬਣਾ ਕੇ ਪੇਸ਼ ਕੀਤਾ ਗਿਆ ਉਹਨਾਂ ਨੂੰ। ਹੋਰ ਬੜੇ ਮੈਂ ਕੇ ਹੈਗੇ ਆ, ਉਹਨਾਂ ਨੂੰ ਲੋਕ ਲਾਈਕ ਕਰਦੇ ਆ। ਤੁਸੀਂ ਵੀਡੀਓ ਦੇਖੋ ਕਿੰਨੀਆਂ ਵਾਇਰਲ ਹੁੰਦੀਆਂ ਨੇ। ਤਾਂ ਜਿਹੜੇ ਪਲੇਟਫਾਰਮ ਦੇ ਉੱਤੇ ਕੀ ਉਹਨਾਂ ਦੀਆਂ ਵੀਡੀਓ ਮੈਂ ਕਿ ਪ੍ਰਸਾਰਿਤ ਹੁੰਦੀਆਂ ਨੇ ਜਾਂ ਪਾਈਆਂ ਜਾਂਦੀਆਂ ਨੇ, ਉਹਨਾਂ ਪਲੇਟਫਾਰਮ ਨੂੰ ਕਿਉਂ ਨਹੀਂ ਬੈਨ ਕਰਦੇ? ਇੱਥੇ ਕੋਈ ਕੀ ਆ, ਮੈਂ ਕਹਿੰਦਾ ਲੋਕਾਂ ਦੇ ਹੱਕ 'ਚ ਆਵਾਜ਼ ਬੁਲੰਦ ਕਰਦੇ। ਤੁਹਾਡਾ ਚੈਨਲ ਕਿੰਨੇ ਵਾਰੀ ਬੈਨ ਕਰਤਾ? ਸਾਡੇ ਵਰਗੇ ਬੋਲਦੇ ਆ, ਸਾਡੇ ਫੇਸਬੁੱਕ ਪੇਜ ਕਿਵੇਂ ਬੰਦ ਹੋ ਜਾਂਦੇ ਆ? ਪਰ ਮੈਂ ਕਹਿਣਾ ਵੀ ਜਿਹੜੀਆਂ ਚੀਜ਼ਾਂ ਨੂੰ ਕੀ ਆ ਪ੍ਰਮੋਟ, ਇਹ ਚੀਜ਼ਾਂ ਹੈਗੇ ਨੇ, ਉਹਦੇ ਵਾਸਤੇ ਸਰਕਾਰ ਕਿਉਂ ਨਹੀਂ ਮੈਂ ਕਿ ਉੱਪਰ ਫੇਸਬੁੱਕ ਨਾਲ ਗੱਲ ਕਰਦੇ? ਸਾਡੇ ਵਾਸਤੇ ਤਾਂ ਨਾਲ ਦੀ ਨਾਲ ਬੈਨ ਕਰ ਦਿੱਤੇ ਜਾਂਦੇ ਆ, ਤਾਂ ਉੱਥੇ ਕਿਉਂ ਨਹੀਂ ਇਹੋ ਜਿਹੇ ਚੈਨਲਾਂ ਦੇ ਉੱਤੇ ਨੱਥ ਪਾਈ ਜਾਂਦੀ?
ਤੁਸੀਂ ਜਿਵੇਂ ਗੱਲ ਕਰੀ ਸੁਧਾਰ ਘਰ, ਮੈਂ ਸਵਾਲ ਅੱਗੇ ਹੀ ਲੈਣ ਵਾਲਾ ਸੀ ਕਿ ਵੀ ਜੇਲ੍ਹ ਨੂੰ ਸੁਧਾਰ ਘਰ ਕਿਹਾ ਜਾਂਦਾ ਕਿ ਭਾਈ ਉੱਥੇ ਜਾ ਕੇ ਜਿਹੜਾ ਵੀ ਆ ਜਿਹਨੇ ਕੋਈ ਨਾ ਕੋਈ ਗੁਨਾਹ ਕੀਤਾ ਆ ਉਹ ਪਸ਼ਚਾਤਾਪ ਕਰੂਗਾ, ਪਛਤਾਊਗਾ, ਉੱਥੇ ਆ ਕੇ ਭਾਵ ਸੁਧਰੂਗਾ। ਤੁਹਾਨੂੰ ਲੱਗਦਾ ਕਿ ਅੱਜ ਦੇ ਸਮੇਂ ਦੇ ਵਿੱਚ ਸੁਧਾਰ ਘਰ ਵਾਕਿਆ 'ਚ ਸੁਧਾਰ ਘਰ ਆਉਂਗੇ? ਸੁਧਾਰ ਘਰਾਂ ਦੇ ਵਿੱਚੋਂ ਜਦੋਂ ਗੈਂਗਸਟਰਾਂ ਦੀਆਂ ਇੱਕ ਇਹ ਕੈਟੇਗਰੀ ਦੇ ਗੈਂਗਸਟਰਾਂ ਦੀ interview ਆਉਣ ਲੱਗ ਜਾਣ?
ਮੈਂ ਤੁਹਾਨੂੰ ਪਹਿਲਾਂ ਕਿਹਾ ਬਈ ਸਾਡੇ ਸੁਧਾਰ ਘਰ ਕੀ ਆ, ਟ੍ਰੇਨਿੰਗ ਸੈਂਟਰ ਬਣ ਗਏ ਆ। ਦੂਜੀ ਗੱਲ ਮੈਂ ਤੁਹਾਨੂੰ ਦੱਸਦਾ, ਅਸੀਂ ਡਰੱਗਸ ਦੇ ਅਗੇਂਸਟ ਬਹੁਤ ਲੰਬੇ ਸਮੇਂ ਤੋਂ ਕੰਮ ਕੀਤਾ, ਬਹੁਤ ਬੰਦੇ ਅਸੀਂ ਅਰੈਸਟ ਕਰਾਏ। ਹੁਣ ਅਸੀਂ ਕੀ ਆ ਇਸ ਗੱਲ ਤੋਂ ਕੀ ਆ, ਮੈਂ ਕਹਿੰਦਾ ਲੋਕਾਂ ਨੂੰ ਵੀ ਕਹਿੰਦੇ ਆ ਵੀ ਕਿਸੇ ਨੂੰ ਫੜਾਉਣ ਦਾ ਫਾਇਦਾ ਨਹੀਂ ਜੇਲ੍ਹ ਦੇ ਵਿੱਚ। ਚਿੱਟੇ ਦੇ ਵਿੱਚ ਕਿਸੇ ਨੂੰ ਅਰੈਸਟ ਪਿੰਡ ਦੇ ਬੰਦੇ ਨੂੰ ਆਪਾਂ ਕਰਵਾ ਦਿੰਦੇ ਆ ਜਾਂ ਹੋਰ ਬੰਦਾ ਫੜ ਕੇ ਦੇ ਦਿੰਦੇ ਆ, ਉੱਥੇ ਜਾ ਕੇ ਬਈ ਜਦੋਂ ਰਿਲੇਸ਼ਨ ਇੰਨੇ ਡਿਵੈਲਪ ਹੋ ਜਾਂਦੇ ਆ, ਪਹਿਲਾਂ ਤਾਂ ਸਪਲਾਈ ਉਹਨੂੰ ਜਾ ਕੇ ਲੈ ਕੇ ਆਉਣਾ ਪੈਂਦਾ ਸੀ ਚਿੱਟਾ। ਜੇਲ੍ਹਾਂ 'ਚ ਇਹੋ ਜਿਹੇ ਰਿਲੇਸ਼ਨ ਬਣ ਜਾਂਦੇ, ਬੈਠੇ ਨੂੰ ਸਪਲਾਈ ਆਉਣ ਲੱਗ ਜਾਂਦੀ ਆ, ਉੱਥੇ ਰਿਲੇਸ਼ਨ ਹੋਰ ਡਿਵੈਲਪ ਹੁੰਦੇ ਆ।
ਕਿੱਥੇ ਦਾ ਸਮਾਜ ਨਾਲੋਂ ਕੱਟਣ ਵਾਸਤੇ ਕੀ ਅਸੀਂ ਭੇਜਦੇ ਸੀ, ਪਰ ਉੱਥੇ ਜਾ ਕੇ ਉਹਨਾਂ ਲੋਕਾਂ ਨਾਲ ਕੀ ਆ ਉਹਨਾਂ ਦੇ ਪੈਚਅਪ ਹੁੰਦੇ ਆ, ਜਿਹੜੇ ਲੋਕ ਕੀ ਆ ਵੱਡੇ ਸਮਗਲਰ ਨੇ ਜੇਲ੍ਹ ਦੇ ਵਿੱਚੋਂ ਸਿੱਧੇ ਸ਼ਰੇਆਮ ਉਹਨਾਂ ਦੀ ਸਿਸਟਮ ਚੱਲਦਾ। ਤਾਂ ਐਡਾ ਕੁ ਵੱਡਾ ਨੈਕਸਸ ਤੇ ਵੱਡਾ ਸਿਸਟਮ ਆ, ਆਮਦਨ ਇੰਨੀ ਵੱਡੀ ਆ। ਮੈਂ ਕਹਿੰਦਾ ਵੀ ਇੱਕ ਜੇਲ੍ਹ ਸੁਪਰਡੈਂਟ ਦੇ ਕੋਲੇ ਜਿਹੜਾ ਜੇਲ੍ਹ ਵਾਰਡਨ ਜਾਂ ਹੁੰਦਾ ਜਿਹਦੇ ਉਹਦੇ ਕੋਲੇ ਜਦੋਂ ਕੋਈ ਚੰਗਾ ਕੈਦੀ ਆ ਜਾਂਦਾ, ਚੰਗਾ ਗੈਂਗਸਟਰ ਏ ਗ੍ਰੇਡ ਦਾ ਆ ਜਾਂਦਾ, ਤਾਂ ਮੇਰੇ ਖਿਆਲ ਜੇ 5-7 ਮਹੀਨੇ ਉਹਦੇ ਕੋਲੇ ਰਹਿ ਜੇ ਤਾਂ ਬਾਈ ਜੀ ਘੱਟੋ ਘੱਟ ਕਰੋੜ 1.5 ਕਰੋੜ ਰੁਪਈਆ ਉਹ ਛਾਪ ਲੈਂਦਾ। ਮੈਂ ਕਹਿੰਦਾ ਸਸਪੈਂਡ ਹੋ ਜੂ ਬੰਦਾ, ਵੱਧ ਤੋਂ ਵੱਧ ਸਸਪੈਂਡ ਹੋ ਕੇ ਕੀ ਆ 5 ਮਹੀਨੇ ਦੀ ਤਨਖਾਹ ਹੀ ਆ ਨਾ, ਦੁਬਾਰੇ ਬਹਾਲ ਹੋ ਜੂ। ਮੈਂ ਕਹਿੰਦਾ ਨੌਕਰੀ ਵੀ ਜੇ ਜਾਂਦੀ ਹੈ ਯਾਰ, ਤਾਂ ਇੱਕ ਬੰਦਾ ਸਰਕਾਰੀ ਮੁਲਾਜ਼ਮ ਸਾਰੀ ਉਮਰ ਦੇ ਵਿੱਚ 1.5-2 ਕਰੋੜ ਰੁਪਈਆ ਨੂੰ ਸੈਲਰੀ ਮਿਲਣੀ ਆ। ਤਾਂ ਮੈਂ ਕਹਿੰਦਾ 5-5 6-6 ਮਹੀਨਿਆਂ ਦੇ ਵਿੱਚ ਇਹ ਗੈਂਗਸਟਰ ਕੀ ਆ, ਕਿਉਂਕਿ ਲੋਕਾਂ ਦਾ ਖੂਨ ਆ, ਲੋਕਾਂ ਦਾ ਖੂਨ ਚੂਸ ਕੇ ਜਿਹੜਾ ਕੀ ਆ ਪੈਸਾ ਇਕੱਠਾ ਕਰਦੇ ਆ, ਇਹਨਾਂ ਨੂੰ ਫਿਰੌਤੀਆਂ ਆਉਂਦੀਆਂ ਨੇ, ਉਹ ਸਾਰੀਆਂ ਫਿਰੌਤੀਆਂ ਫਿਰ ਦਿੱਤੀਆਂ ਜਾਂਦੀਆਂ ਨੇ ਕਿਹਨਾਂ ਨੂੰ? ਉਹ ਉਹਨਾਂ ਘਰ ਤੇ ਤਾਂ ਕੋਈ ਲਾਉਂਦੇ ਨਹੀਂ ਕੋਈ ਹੋਰ, ਉਹਨਾਂ ਨੇ ਸਿਰਫ ਆਪਣੀ ਐਸ਼ੋ ਆਰਾਮ ਜੇਲ੍ਹਾਂ ਦੇ ਵਿੱਚ ਜਿਹੜਾ ਕੰਮ ਕਰ ਰਹੇ ਆ ਉੱਥੇ ਵਰਤਣਾ ਹੁੰਦਾ ਉਹਨਾਂ ਨੇ, ਜਾਂ ਵੈਪਨ ਲੈਣੇ ਹੁੰਦੇ ਆ, ਉਹਦੇ ਵਾਸਤੇ ਜਿਹੜਾ ਯੂਜ਼ ਹੁੰਦਾ ਪੈਸਾ ਉਹ। ਤਾਂ ਉਹ ਜਿਹੜਾ ਮੈਂ ਕਹਿੰਦਾ ਵੀ ਜਿਹੜੇ ਮੁਲਾਜ਼ਮ ਇਹ 'ਚ ਇਨਵੋਲਵ ਨੇ ਨਾ ਵੱਡੇ ਲੈਵਲ ਤੇ, ਉਹ ਮੁਲਾਜ਼ਮਾਂ ਨੂੰ ਇੰਨਾ ਕੁ ਰੁਪਈਆ ਧੱਕਿਆ ਜਾਂਦਾ ਤੁਹਾਡੀ ਤੱਕ ਤੋਂ ਬਾਹਰ ਹੋ। ਬੜੇ ਬੰਦੇ ਗੱਲ ਦੱਸਦੇ ਆ, ਪਿੱਛੇ ਜੇ ਕੀ ਆ ਸਾਡੇ ਏਰੀਏ 'ਚੋਂ ਕਿ ਜੇਲ੍ਹ ਸੁਪਰਡੈਂਟ ਸੀ ਇੱਕ ਗਰੀਬ ਘਰ ਦਾ ਮੁੰਡਾ ਸੀ, ਭਰਤੀ ਹੋ ਗਿਆ, ਠੀਕ ਹੈ, ਜੇਲ੍ਹ ਦੇ ਵਿੱਚ ਕੀ ਆ ਨਸ਼ਾ ਉਹ ਵੀ ਸਪਲਾਈ ਕਰਵਾਉਂਦਾ ਸੀ ਤੇ ਉਹ ਫੜਿਆ ਗਿਆ। ਤੇ ਮੈਂ ਕਹਿਣਾ ਬਾਈ ਜੀ ਰੋਜ਼ ਉਹਦੇ ਕੋਲੇ ਹਰ ਜਦੋਂ ਵੀ ਕਹਿੰਦੇ ਪਿੰਡ ਆਉਂਦਾ, ਕਦੇ ਥਾਰ ਗੱਡੀ ਹੁੰਦੀ ਸੀ, ਕਦੇ ਫੋਰਚੂਨਰ ਗੱਡੀ ਹੁੰਦੀ ਸੀ, 50 ਲੱਖ ਤੋਂ ਘੱਟ ਗੱਡੀ ਤੇ ਚੜ੍ਹਦਾ ਨਹੀਂ ਸੀ ਉਹ। ਤੇ ਮੈਂ ਕਹਿਣਾ ਵੀ ਇਹ ਵੱਡਾ ਵੱਡਾ ਮਾ ਕੇ ਨੈਕਸਸ ਆ, ਇਹਦੇ ਵਿੱਚ ਲੋਕਾਂ ਦਾ ਕੀ ਹੈ ਅਸਲ ਦੇ ਵਿੱਚ ਲੋਕਾਂ ਨੂੰ ਬਾਈ ਜੀ ਜਿਹੜੀ ਚੀਜ਼ ਦਹਿਸ਼ਤ ਪਾਉਣੀ ਸੀ, ਕਿਉਂਕਿ ਇਹਨਾਂ ਦਾ ਬਿਜ਼ਨਸ ਡਰ ਦੇ ਸਿਰ ਤੇ ਚੱਲਦਾ, ਇਹ ਡਰ ਪਾਇਆ ਗਿਆ। ਇੱਕ ਤੁਹਾਨੂੰ ਬੜੀ ਮੈਂ ਇੰਟਰਸਟਿੰਗ ਗੱਲ ਦੱਸਦਾ, ਮੈਨੂੰ ਕਿਸੇ ਵਪਾਰੀ ਭਰਾ ਨੇ ਦੱਸੀ ਸੀ, ਲੁਧਿਆਣੇ ਦਾ ਵਪਾਰੀ ਸੀ, ਉਹਨੇ ਮੈਨੂੰ ਇੱਕ ਗੱਲ ਦੱਸੀ, ਕਹਿੰਦਾ ਵੀ ਜਦੋਂ ਅਸੀਂ ਦਿੱਲੀ ਅੰਦੋਲਨ ਦੇ ਵਿੱਚ ਸਪੋਰਟ ਕਰੀ ਸੀ ਨਾ, ਤਾਂ ਕਹਿੰਦਾ ਸਾਨੂੰ ਲਾਰੈਂਸ ਬਿਸ਼ਨੋਈ ਦੇ ਨਾਂ ਦੇ ਉੱਤੇ ਕਾਲਸ ਆਈਆਂ ਸੀ, ਜਿਨ੍ਹਾਂ ਨੇ ਸਾਨੂੰ ਕਿਹਾ ਸੀ ਵੀ ਜੇ ਤੁਸੀਂ ਉੱਥੇ ਸਪੋਰਟ ਕਰੋਗੇ ਕਿਸਾਨ ਅੰਦੋਲਨ ਨੂੰ ਤਾਂ ਫਿਰ ਆਪਦਾ ਦੇਖ ਲਿਓ, ਪੜ੍ਹਿਆ ਵਿਚਾਰਿਓ, ਧਮਕਾਇਆ ਗਿਆ ਸੀਗਾ। It means ਕੀ ਆ ਵੀ ਕਿਤੇ ਨਾ ਕਿਤੇ ਮੇਰੇ ਖਿਆਲ ਨਾਲ ਜਿਹੜੀ ਸੁਪਰ ਪਾਵਰ ਇਹਨਾਂ ਦੇ ਉੱਤੇ ਬੈਠੀ ਆ, ਉਹ ਇਹਨਾਂ ਨੂੰ ਵਰਤਦੀ ਆ ਮੋਹਰਿਆਂ ਵਾਂਗੂ। ਇੱਕ ਵਪਾਰੀਆਂ ਨੂੰ ਧਮਕਾਇਆ ਕਾਹਦੇ ਵਾਸਤੇ ਜਾਂਦਾ ਵੀ ਸਟੇਟ ਦੇ ਖਿਲਾਫ ਜਿਹੜਾ ਕੀ ਆ ਵਿਦਰੋਹ ਉੱਠਦਾ, ਉਹਨੂੰ ਦਬਾਉਣ ਵਾਸਤੇ ਕਹਿੰਦੇ ਕਾਲ ਕਰਾਈ ਜਾਂਦੀ ਆ, ਨਾਂ ਕਿਹਦਾ ਵਰਤਿਆ ਗਿਆ ਮੈਨੂੰ ਨਹੀਂ ਪਤਾ ਕਿ ਉਹ ਬਿਸ਼ਨੋਈ, ਲਾਰੈਂਸ ਬਿਸ਼ਨੋਈ ਸੀ ਜਾਂ ਮਾਕੇ ਸੀ, ਪਰ ਉਹਦੇ ਨਾਂ ਤੇ ਧਮਕੀ ਜਿਹੜੀ ਉਹਨੂੰ ਗਈ ਆ, ਉਹ ਬੰਦੇ ਫਿਰ ਚੁੱਪ ਵੀ ਕਰਕੇ ਤੇ ਉਹਨਾਂ ਨੇ ਮੁੜ ਕੇ ਫੰਡਿੰਗ ਵੀ ਨਹੀਂ ਕੀਤੀ।
ਤਾਂ ਫਿਰ ਕੀ ਸੋਚਿਆ ਜਾ ਸਕਦਾ, ਜਿਵੇਂ ਕਿ ਏਡੇ ਵੱਡੇ ਗੈਂਗਸਟਰ ਨੇ, ਏਡੇ ਵੱਡੇ ਦੋਸ਼ਾਂ ਦੇ ਤਹਿਤ ਜੇਲ੍ਹ ਦੇ ਵਿੱਚ ਜਿਹੜੇ ਆ ਉਹ ਬੰਦ ਨੇ, ਖੁੱਲ੍ਹੇਆਮ ਉਹਨਾਂ ਨੂੰ ਫਿਰ ਜਿਹੜੀ ਸਹੂਲਤ ਦੀ ਗੱਲ ਚੱਲਦੀ ਆ ਜਾਂ ਜਿਹੜੀ ਸਹੂਲਤ ਕਹੀ ਜਾਂਦੀ ਆ, ਅਕਸਰ ਚਰਚਾਵਾਂ ਦੇ ਵਿੱਚ ਆਉਂਦੀ ਆ ਕਿ ਭਾਈ ਉੱਥੇ ਜਿਹੜੇ ਗੈਂਗਸਟਰ ਵੱਡੇ ਬੈਠੇ ਉਹਨਾਂ ਤਾਂ VIP VVIP ਸਹੂਲਤਾਂ ਉੱਥੇ ਮਿਲਦੀਆਂ ਨੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ interview ਦਾ ਹੋਣਾ, ਇਹ ਤਾਂ ਹੈ ਨਹੀਂ ਕਿ ਕੋਈ ਛੋਟੀ ਮੋਟੀ interview ਸੀ, ਲੰਬੇ ਸਮੇਂ ਦੀ interview, ਕੋਈ ਇੰਨਾ ਸਮਾਂ ਕਿਸੇ ਨੇ ਗੇੜਾ ਛੇੜਾ ਨਹੀਂ ਮਾਰਿਆ, ਇੰਨਾ ਸਮੇਂ ਦੇ ਵਿੱਚ ਕਿਸੇ ਨੂੰ ਪਤਾ ਹੀ ਨਹੀਂ ਲੱਗਾ ਕਿ ਇੱਥੇ ਭਾਈ ਲਾਰੈਂਸ ਬਿਸ਼ਨੋਈ ਜਿਹੜਾ ਹੈਗਾ ਸ਼ਰੇਆਮ ਸਿੱਧੇ interview ਕਰ ਰਿਹਾ, ਤੇ ਇੰਟਰਨੈਟ ਦਾ ਵੀ ਉੱਥੇ ਪ੍ਰੋਵਾਈਡ ਕਰਵਾ, ਉੱਥੇ ਇੰਟਰਨੈਟ ਵੀ ਜਿਹੜਾ ਹੈਗਾ ਸਹੀ ਸਪੀਡ ਦੇ ਵਿੱਚ ਪ੍ਰੋਵਾਈਡ ਕਰਵਾਇਆ। ਤਾਂ ਕੀ ਲੱਗਦਾ ਕਿ ਉੱਥੇ ਫਿਰ ਇਹਨਾਂ ਨੂੰ ਉਹ ਸਹੂਲਤਾਂ ਦੀ ਜਿਹੜੀ ਗੱਲ ਚੱਲਦੀ ਉਹ ਸਹੂਲਤਾਂ ਮਿਲਦੀਆਂ ਨੇ?
ਪਹਿਲੀ ਗੱਲ ਤਾਂ ਬਈ ਤੁਸੀਂ ਜਿਹੜੀ ਗੱਲ ਕੀਤੀ ਹੈ, ਮੈਂ ਕਹਿੰਦਾ ਵੀ ਜਿਹੜੇ ਹਾਈ ਸਿਕਿਉਰਿਟੀ ਜੇਲ੍ਹ, ਜਿਹੜੇ ਇਹੋ ਜਿਹੇ ਮਾ ਕੇ ਕ੍ਰਾਈਮ ਕਰਨ ਵਾਲੇ ਬੰਦੇ ਨੇ, ਉਹਨਾਂ ਵਾਸਤੇ ਜਿਹੜੇ ਜੇਲ੍ਹ ਮਾ ਕੇ ਸਪੈਸ਼ਲ ਕੀਤੇ, ਉਹਨਾਂ ਸਾਰਿਆਂ ਦੇ ਵਿੱਚ ਜਾਮਰ ਲੱਗੇ ਹੁੰਦੇ ਆ। ਜਾਮਰ ਤੁਸੀਂ ਜਾਣਦੇ ਹੋ ਵੀ ਜਾਮਰ ਦੇ ਨਾਲ ਕੀ ਆ, ਇੰਟਰਨੈਟ ਐਕਸੈਸ ਬੰਦ ਹੋ ਜਾਂਦਾ।
ਨੇੜੇ ਆਮ ਇਨਸਾਨ ਹੋ ਜੇ, ਉਹਦੀ ਵੀ ਰੇਂਜ ਕੱਟੀ ਜਾਂਦੀ।
ਉਹਦੀ ਵੀ ਰੇਂਜ ਉੱਡ ਜਾਂਦੀ ਆ। ਹੁਣ ਜਿਵੇਂ ਆਪਾਂ ਤੁਸੀਂ ਆ ਵੀਡੀਓ ਸ਼ੂਟ ਕਰ ਰਹੇ ਹੋ, ਇਸ ਢੰਗ ਨਾਲ ਵੀਡੀਓ ਸ਼ੂਟ ਹੋਈ ਆ ਉਹ। ਬਕਾਇਦਾ ਸਟੈਂਡ ਦੇ ਉੱਤੇ ਕੈਮਰੇ ਫਿੱਟ ਕੀਤੇ ਗਏ ਆ, ਉਹਦੇ ਨਾਲ ਕੀ ਆ, ਬੈਠ ਕੇ ਬੜਾ ਮਾ ਕੇ ਤਰੀਕੇ ਨਾਲ ਇੰਟਰਨੈਟ ਐਕਸੈਸ ਦੇ ਕੇ ਜਿਹੜੀ interview ਕਰਾਈ ਗਈ ਆ, ਉਹ ਲੋਕਾਂ ਦੇ ਵਿੱਚ ਕੀ ਆ, ਇਹ ਚੀਜ਼ ਭੇਜੀ ਗਈ ਆ, ਠੀਕ ਹੈ ਨਾ? ਉਹ ਭੇਜੀ ਕੀ ਗਈ ਆ, ਉਹਨਾਂ ਦਾ ਡਰ ਜਿਹੜਾ ਹੈਗਾ ਉਹ ਲੋਕਾਂ ਦੇ ਵਿੱਚ ਕੀ ਆ ਕਾਇਮ ਰਹੇ। ਤਾਂ ਉਹਨਾਂ ਲੋਕਾਂ ਦੇ ਖਰਚੇ ਕੀ ਆ, ਹੁਣ ਕਿਹੜਾ ਬੰਦਾ ਬਈ ਜੀ ਪੈਸੇ ਜੇਬ ਚੋਂ ਨਾ ਤਾਂ ਪੋਲੀਟੀਸ਼ੀਅਨ ਦੇ, ਪੋਲੀਟੀਸ਼ੀਅਨ ਵਰਤਦੇ ਆ ਉਹਨਾਂ ਨੂੰ, ਪਰ ਉਹ ਪੈਸਾ ਪੋਲੀਟੀਸ਼ੀਅਨ ਜੇਬ ਚੋਂ ਨਹੀਂ ਲਾਰੈਂਸ ਬਿਸ਼ਨੋਈ ਨੂੰ ਦਿੰਦਾ ਜਿਹੜਾ ਕੰਮ ਲੈਂਦਾ। ਉਹਦੇ ਵਾਸਤੇ ਉਹਨੂੰ ਇੰਨੀ ਕੁ ਪਾਵਰ ਦਿੱਤੀ ਪਈ ਆ ਵੀ ਉਹ ਲੋਕਾਂ ਦੇ ਵਿੱਚੋਂ ਆਪਦਾ ਖਰਚਾ ਵੀ ਕੱਢੀ ਜਾਵੇ, ਠੀਕ ਹੈ ਨਾ? ਉਹ ਲੋਕਾਂ ਦੇ ਵਿੱਚੋਂ ਐਕਸੈਸ ਉਹਨੂੰ ਦਿੱਤਾ ਗਿਆ, ਸਭ ਕੁਝ ਕਰਵਾਇਆ ਗਿਆ। ਕਿਉਂ? ਕਿਉਂਕਿ ਉਹਨੂੰ ਜੇਲ੍ਹਾਂ ਦੇ ਵਿੱਚ ਕੀ ਆ, ਆਪਣੀਆਂ ਲਗਜ਼ਰੀ ਜਿਹੜੀਆਂ ਹੈਗੀਆਂ ਨੇ ਮਾਣਨ ਵਾਸਤੇ ਜਿਹੜੇ ਪੈਸੇ ਦੀ ਲੋੜ ਆ, ਜਿਹੜੇ ਲੋਕ ਉਹਨਾਂ ਨੂੰ ਵਰਤਦੇ ਆ, ਉਹਨਾਂ ਨੂੰ ਇੰਨੀ ਕੁ ਪਾਵਰ ਦੇ ਦਿੰਦਾ ਵੀ ਓਨਾ ਕੁ ਆਪਦਾ ਖਰਚਾ ਕੀ ਆਪੇ ਕੱਢੀ ਜਾਣ। ਇਹ ਚੀਜ਼ਾਂ ਬਾਹਰ ਵੀ ਚੱਲ ਰਹੀਆਂ ਨੇ। ਉਹ ਠੀਕ ਆ, ਛੋਟਾ ਮਾ ਕੇ ਕ੍ਰਾਈਮ ਆ, ਬਾਹਰ ਦੇ ਵੀ ਜਿਹੜੇ ਕ੍ਰਾਈਮ ਕਰ ਰਹੇ ਆ ਲੋਕ, ਅੱਜ ਰਿਸ਼ਵਤਖੋਰੀ ਚੱਲਦੀ ਆ, ਸਾਰਾ ਕੁਝ ਚੱਲਦਾ। ਉੱਥੇ ਕਰਦੇ ਕੀ ਆ, ਜਿਹੜੇ ਤਾਂਹਲੇ ਮਾ ਕੇ ਪੋਲੀਟੀਸ਼ੀਅਨ ਨੇ, ਇਹ ਥੱਲੜਿਆਂ ਤੋਂ ਕੀ ਆ ਕੰਮ ਲੈਂਦੇ ਆ, ਕੰਮ ਲੈ ਕੇ ਉਦੋਂ ਬਾਅਦ ਉਹਨਾਂ ਨੂੰ ਉਨੀ ਕੁ ਪਾਵਰ ਦਿੰਦਾ। ਬਾਦਲ ਕਾ ਲਾਣਾ ਵੀ ਇਹੀ ਕਰਦਾ, ਉਹਨਾਂ ਨੂੰ ਪਾਵਰ ਦਿੰਦਾ ਸੀ ਵੀ ਤੁਸੀਂ ਆਪਦੀ ਕਮਾਈ ਕਰ ਲਓ, ਚਾਹੇ ਚਿੱਟਾ ਵੇਚੋ। ਮੈਂ ਨਹੀਂ ਕਹਿੰਦਾ ਮਜੀਠੀਆ ਚਿੱਟਾ ਵੇਚਦਾ ਸੀ, ਪਰ ਉਹਦੇ ਨਾਲ ਜਿਹੜੇ ਰਾਣੂ ਵਰਗੇ ਸੀ, ਹੋਰ ਜਿਹੜੇ ਦੂਜੇ ਬੰਦੇ ਸੀਗੇ, ਉਹ ਬੰਦੇ ਕੀ ਆ, ਪੈਸਾ ਤਾਂ ਕਮਾਉਂਦੇ ਸੀ ਨਾ ਕਿਸੇ ਨਾ ਕਿਸੇ ਤੋਂ। ਪਾਵਰ ਕਿਹਦੀ ਹੁੰਦੀ ਸੀ? ਪੋਲੀਟੀਸ਼ੀਅਨਾਂ ਦੀ। ਅੱਜ ਤੁਸੀਂ ਦੇਖੋਗੇ ਲੋਕ ਸਭਾ ਦੇ ਵਿੱਚ ਬਾਈ 200 ਤੋਂ ਉੱਤੇ ਬੰਦੇ ਹਾਰਡਕੋਰ ਕ੍ਰਿਮੀਨਲ ਵਗ ਗਏ, ਉਹਨਾਂ ਨੇ ਕਾਨੂੰਨ ਬਣਾਉਣੇ ਆ। ਤਾਂ ਸਖਤ ਕਾਨੂੰਨ ਬਣਾਉਣ ਵਾਸਤੇ ਕੀ ਆ, ਉਹੀ ਬੰਦੇ ਮਾ ਕੇ ਅੱਗੇ ਆਉਣਗੇ ਨਾ ਜਿਹੜੇ ਬੰਦੇ ਆਪ ਸਾਫ਼ ਸੁਥਰੇ ਹੋਣਗੇ। ਤਾਂ ਸਰਕਾਰ ਦੇ ਬੀਜੇਪੀ ਦੇ ਵਿੱਚੋਂ 50% ਨਹੀਂ, 47% ਦੇ ਕਰੀਬ ਬੰਦੇ ਹਾਰਡਕੋਰ ਕ੍ਰਿਮੀਨਲ ਆ ਬੀਜੇਪੀ ਦੇ, ਜਿਨ੍ਹਾਂ ਨੇ ਕਾਨੂੰਨ ਬਣਾਉਣੇ ਆ। ਉਹਨਾਂ ਲੋਕਾਂ ਦੀਆਂ ਸਾਂਝਾਂ ਵੀ ਉਹਨਾਂ ਲੋਕਾਂ ਨਾਲ ਹੋਣੀਆਂ ਨੇ, ਉਹਨਾਂ ਲੋਕਾਂ ਨੂੰ ਵਰਤ ਰਹੇ ਆ। ਇਸ ਕਰਕੇ ਜਿਵੇਂ ਤੁਸੀਂ ਗੱਲ ਕੀਤੀ ਆ ਵੀ ਇਹਨਾਂ ਸਾਰਿਆਂ ਨੂੰ ਇਹ ਸਾਰਾ ਕੁਝ ਪ੍ਰੋਵਾਈਡ ਕਰਾਇਆ ਜਾਂਦਾ, ਉਹ ਪ੍ਰੋਵਾਈਡ ਇੱਕ ਸੁਪਰ ਪਾਵਰ ਕਰਾ ਰਹੀ ਆ, ਜਿਹਨੇ ਲੋਕਾਂ ਦੇ ਉੱਤੇ ਕੀ ਆ ਇਹਨਾਂ ਦੀ ਵੀ ਦਬਸ਼ ਰੱਖਣੀ ਆ ਉਹਨਾਂ ਥਰੂ। ਦੇਖੋ, ਡਾਇਰੈਕਟ ਕੋਈ ਪੋਲੀਟੀਸ਼ੀਅਨ ਕਿਸੇ ਨੂੰ ਕੁਝ ਕਹਿ ਨਹੀਂ ਸਕਦਾ, ਤਾਂ ਉਹਨਾਂ ਨੇ ਜਿਹੜੀ ਦਬਸ਼ ਬਣਾਉਣੀ ਆ ਜਾਂ ਹੋਰ ਕਰਨਾ, ਫਿਰ ਇਹਨਾਂ ਲੋਕਾਂ ਨੂੰ ਵਰਤਿਆ ਜਾਂਦਾ, ਉਹਤੇ ਫੋਨ ਕਰਾਏ ਜਾਂਦੇ ਆ। ਉਹ ਬੇਸ਼ੱਕ ਕੀ ਆ ਵੱਡੇ ਮਰਡਰ ਹੋਣ ਜਾਂ ਹੋਰ ਹੋਣ। ਅੱਜ ਵੀ ਤੁਹਾਨੂੰ ਦੱਸਦਾ ਵੀ ਅਨਅਫੀਸ਼ੀਅਲੀ ਕਈ ਬੰਦੇ ਜਿਹੜੇ ਸਾਡੇ ਮਿੱਤਰ ਹੈਗੇ, ਚੰਗੇ ਸਿੰਗਰ ਹੈਗੇ ਆ, ਚੰਗੇ ਉਹਨਾਂ ਦੇ ਕਰੋੜਾਂ 'ਚ ਟਰਨਓਵਰ ਹੈਗੇ, ਸਾਰੇ ਬੰਦੇ ਬਾਈ ਜੀ ਇਹਨਾਂ ਨੂੰ ਖਰਚਾ ਦਿੰਦੇ ਆ, ਸਾਰੇ ਬੰਦੇ ਤੋਂ ਮੋਟੀ ਮਾ ਕੇ ਲਈ ਜਾਂਦੀ ਆ। ਪਹਿਲਾਂ ਕੀ ਆ, ਇੱਕ ਸਬੰਧ, ਇੱਕ ਬੈਲੈਂਸ ਬਣਾ ਕੇ ਰੱਖਿਆ ਨਾ। ਇੱਕ ਪਿੱਛੇ ਜਿਹੇ ਇੱਕ ਚੰਡੀਗੜ੍ਹ ਦੇ ਵਿੱਚ ਇੱਕ ਮਰਡਰ ਹੁੰਦਾ, ਜਿਹਦੇ ਤੋਂ ਸਾਰੀ ਕਹਾਣੀ ਸ਼ੁਰੂ ਹੁੰਦੀ ਹੈ ਵਿੱਕੀ ਮਿੱਡੂ ਖੇੜੇ ਦਾ। ਹੁਣ ਉਹ ਵਿੱਕੀ ਮਿੱਡੂ ਖੇੜਾ ਕਹਿੰਦੇ ਵੀ ਇੱਕ ਇੰਟਰਮੀਡੀਏਟ ਮਾ ਕੇ ਵਿਚੋਲੇ ਦਾ ਮਾ ਕੇ ਉਹ ਸੀਗਾ ਬੰਦਾ, ਉਹਦੇ ਰਿਲੇਸ਼ਨ ਬੜੇ ਵਧੀਆ ਸਾਰੇ ਬੰਦਿਆਂ ਨਾਲ ਸੀ, ਤਾਂ ਕੋਈ ਬੈਲੈਂਸ ਬਣਾ ਕੇ ਰੱਖਦਾ ਸੀ। ਇੱਕ ਸਿੰਗਰ ਤੋਂ ਜੇ ਇੱਕ ਨੇ ਲੈ ਲੇ ਤਾਂ ਉਹ ਦੂਜਾ ਬੰਦਾ ਕੀ ਹੈ ਜਿਹੜਾ ਸੀਗਾ ਉਹ ਨਹੀਂ ਮੰਗਦਾ ਸੀ, ਗਰੁੱਪ ਜਿਹੜਾ ਸੀਗਾ। ਤਾਂ ਉਹ ਬੈਲੈਂਸ ਕੀ ਹੈ, ਕਿਤੇ ਨਾ ਕਿਤੇ ਕੀ ਆ, ਉਹਦੇ ਜਦੋਂ ਮਾ ਕੇ ਮਰਡਰ ਹੋ ਜਾਂਦਾ, ਉਹ ਬੈਲੈਂਸ ਸਾਰਾ ਹਿੱਲ ਗਿਆ ਉਹਦਾ ਸਾਰਾ। ਮਰਡਰ ਬੇਸ਼ੱਕ ਇਹਨਾਂ ਨੇ ਮਾ ਕੇ ਉਹ ਕਰਤਾ, ਰੌਲਾ ਕੀ ਸੀ ਉਸ ਮਾ ਕੇ ਇੱਕ ਸਭ ਤੋਂ ਜਿੱਥੇ ਬਾਈ ਜੀ ਪੈਸਾ ਹੋਊ, ਜਿੱਥੇ ਕੀ ਆ ਗੁੜ ਹੋਊ ਉੱਥੇ ਮੱਖੀ ਆਉਂਦੀ ਆ। ਉੱਥੇ ਪੈਸਾ ਹੀ ਇੰਨਾ ਜ਼ਿਆਦਾ ਆ ਗਲੈਮਰ ਵਰਲਡ ਦੇ ਵਿੱਚ ਜਿਹੜਾ ਸਿੰਗਰ ਨੇ, ਇੱਕ ਸਿੰਗਰ ਬਾਈ ਜੀ 50 50 60 60 ਕਰੋੜ ਰੁਪਈਆ। ਹੁਣ sidhu moose wala 500 ਕਰੋੜ ਦੇ ਨੇੜੇ ਟਰਨਓਵਰ ਚਲੀ ਗਈ।
ਤਾਂ ਇੰਨਾ ਪੈਸਾ ਜਿੱਥੇ ਹੋਊਗਾ, ਇਹਨਾਂ ਨੂੰ ਪੈਸੇ ਦੀ ਲੋੜ ਆ, ਜੇਲ੍ਹ 'ਚ ਲਗਜ਼ਰੀਜ਼ ਮੰਨਣੀਆਂ ਨੇ, ਕੰਮ ਸਰਕਾਰਾਂ ਨੇ ਨਾ, ਸਰਕਾਰਾਂ ਫਿਰ ਆਪਦੇ ਕੰਮ ਲੈਣ ਵਾਸਤੇ ਇਹਨਾਂ ਨੂੰ ਸਹੂਲਤਾਂ ਵੀ ਦਿੰਦੀਆਂ ਨੇ, ਸਾਰਾ ਕੁਝ ਇੰਟਰਨੈਟ ਐਕਸੈਸ ਵੀ ਪ੍ਰੋਵਾਈਡ ਕਰਾਉਂਦੀਆਂ ਨੇ, ਜੇਬ 'ਚੋਂ ਕੋਈ ਨਹੀਂ ਦਿੰਦਾ। ਹੁਣ ਇਹ ਸਾਡੇ ਜਿਹੜੇ ਜਵਾਕ ਕਰਾਹੇ ਪਏ ਵੇ ਆ, ਮੈਂ ਤਾਂ ਇੱਕੋ ਗੱਲ ਕਰਦਾ ਕਿ ਇਹ ਜਿਹੜੇ ਮੈਂ ਕਿ ਨੌਜਵਾਨ ਨੇ ਨਾ, ਇਹ ਨੌਜਵਾਨ ਚੰਗੇ ਆਗੂ ਬਣ ਸਕਦੇ ਸੀ। ਲਾਰੈਂਸ ਬਿਸ਼ਨੋਈ ਵਰਗੇ ਸ਼ੁਰੂ ਦੇ ਵਿੱਚੋਂ ਜੁੜਿਆ ਕਿਹਦੇ ਨਾਲ ਲਾਰੈਂਸ ਬਿਸ਼ਨੋਈ? SOI ਨਾਲ, ਠੀਕ ਹੈ ਨਾ, ਵਿੱਕੀ ਮਿੱਡੂ ਖੇੜੇ ਵਰਗੇ ਜਿਹੜੇ ਸਾਰੇ ਸੀਗੇ। ਪਰ ਮੈਂ ਕਹਿਣਾ ਵੀ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਨਵੇਂ ਯੂਥ ਦੀ ਲੋੜ ਨਹੀਂ ਸੀ, ਉਹਨਾਂ ਨੂੰ ਆਪਦੇ ਪੁੱਤ ਉੱਥੇ ਪਹੁੰਚਾਉਣੇ ਸੀ, ਠੀਕ ਹੈ ਨਾ, ਉਹਨਾਂ ਸੀਟਾਂ ਦੇ ਉੱਤੇ ਆਪਦੇ ਥਾਂ ਤੇ MLA ਜਿਹੜੇ ਕੀ ਆ, ਸਾਰਾ ਚੰਦੂਮਾਜਰੇ ਦਾ ਮੁੰਡਾ ਆ ਗਿਆ ਜੀ, ਦੂਜੇ ਦੇ ਜਿਹੜੇ ਅੱਜ ਵਿਰੋਧ ਕਰੇ ਸਾਰੇ ਰਲੇ ਵੇ ਆ। ਹੁਣ ਰੌਲਾ ਕੀ ਸੀ ਵੀ ਇਹਨਾਂ ਨੇ ਸਟੂਡੈਂਟ ਲੀਡਰ ਪੈਦਾ ਨਹੀਂ ਹੋਣ ਕਰਨੇ ਸੀ ਪੰਜਾਬ 'ਚੋਂ। ਪੰਜਾਬ ਦਾ ਸਟੂਡੈਂਟ ਪੋਲਿਟਿਕਸ ਹੀ ਖਤਮ ਕਰਤੀ ਬਾਈ ਜੀ, ਇਲੈਕਸ਼ਨ ਹੋਣੋਂ ਬੰਦ ਹੋ ਗਏ। All India Sikh Student Federation ਖਤਮ ਕਰਨੀ ਅਕਾਲੀ ਦਲ ਦਾ ਸਭ ਤੋਂ ਵੱਡਾ ਕੀ ਆ, ਮੈਂ ਕਹਿਣਾ ਗੁਨਾਹ ਗਾ। ਉਹਦੇ ਵਿੱਚੋਂ ਲੀਡਰਸ਼ਿਪ ਕੇਡਰ ਤਿਆਰ ਹੁੰਦਾ ਸੀ। ਇਹਨਾਂ ਨੇ ਸੋਈ ਬਣਾ ਲਈ, ਸੋਈ ਨੂੰ ਸਮੈਕ ਆਰਗੇਨਾਈਜੇਸ਼ਨ ਆਫ ਇੰਡੀਆ ਵੀ ਕਿਹਾ ਜਾਣ ਲੱਗ ਗਿਆ ਹੁਣ ਤਾਂ। ਹੁਣ ਰੌਲਾ ਕੀ ਸੀ ਵੀ ਉਹਦੇ ਵਿੱਚ ਲਾਰੈਂਸ ਬਿਸ਼ਨੋਈ ਵਰਗੇ ਬੰਦੇ ਆਏ, ਤਾਂ ਉਹਨਾਂ ਨੂੰ ਤੁਸੀਂ ਪਾਵਰ ਦਿੰਦੇ, ਚੰਗੇ ਕੰਮ ਵਾਸਤੇ ਮੂਹਰੇ ਰੱਖਿਆ ਨਾ, ਉਹ ਬੰਦੇ ਅੱਜ ਦੇ ਲੀਡਰ ਹੁੰਦੇ। ਯੂਪੀ ਦੇ ਵਿੱਚ ਬਾਈ ਦੋ ਕੈਟਾਗਰੀਆਂ ਨੇ, ਇੱਕ ਤਾਂ ਕੀ ਆ, ਮੈਂ ਕਹਿਣਾ ਵੀ ਹਾਰਡਕੋਰ ਕ੍ਰਿਮੀਨਲ ਵਾਲੇ ਪਾਸੇ ਤੁਰ ਗਏ, ਜਿਵੇਂ ਬਿਸ਼ਨੋਈ ਵਰਗੇ ਤੁਰੇ ਆ, ਉਹ ਸਾਰਿਆਂ ਦੇ ਮਰਡਰ ਹੋ ਗਏ ਪਿੱਛੇ ਜੇ, ਸਾਰੇ ਮਾਰ ਵੀ ਦਿੱਤੇ ਜੋਗੀ ਵਰਗੇ ਨੇ। ਪਰ ਜਿਹੜੇ ਦੂਜੇ ਪਾਸੇ ਕੁਝ ਗੈਂਗਸਟਰ ਸੀਗੇ, ਉਹ ਅੱਜ ਉੱਥੇ ਨੇਤਾ ਬਣੇ ਹੋਏ ਆ, ਲੀਡਰ ਬਣੇ ਹੋਏ ਆ ਤੇ ਚੰਗੇ ਚੰਗੇ ਮਿਨਿਸਟਰ ਨੇ ਉਹਨਾਂ ਦੇ ਵਿੱਚੋਂ। ਪਰ ਸਾਡੇ ਪੰਜਾਬ ਦਾ ਕਲਚਰ ਜਿਹੜਾ ਹੈਗਾ, ਇਹ ਬਾਦਲ ਕੇ ਲਾਣੇ ਤੋਂ ਸ਼ੁਰੂ ਮਾ ਕੇ ਜ਼ਿਆਦਾ ਸ਼ੁਰੂ ਹੋਇਆ। ਮੈਂ ਕਹਿਣਾ ਵੀ ਇਹ ਲੋਕਾਂ ਨੇ ਉਹਨਾਂ ਲੋਕਾਂ ਨੂੰ, ਬੱਚਿਆਂ ਨੂੰ ਉਹ ਟਾਈਮ ਹੀ ਨਹੀਂ ਦਿੱਤਾ। ਸਟੂਡੈਂਟ ਪੋਲਿਟਿਕਸ ਨੂੰ ਚੱਕ ਕੇ ਕਿਤੇ SOI ਦੇ ਵਿੱਚੋਂ ਮੁੰਡਿਆਂ ਨੂੰ ਗਾਹਾਂ ਲਿਆਇਆ ਹੁੰਦਾ, ਦਿੱਤਾ ਹੁੰਦਾ। ਐਕਸਪੋਜ਼ਰ ਹਰੇਕ ਭਾਲਦਾ, ਨੌਜਵਾਨ ਅੱਜ ਕੱਲ੍ਹ ਕੀ ਐਕਸਪੋਜ਼ਰ ਚਾਹੁੰਦਾ। ਉਹ ਐਕਸਪੋਜ਼ਰ ਜੇ ਇਹਨਾਂ ਨੇ ਨਹੀਂ ਦਿੱਤਾ ਤਾਂ ਉਹਨਾਂ ਨੂੰ ਜਿਹੜਾ ਸੌਖਾ ਰਸਤਾ ਲੱਗਿਆ, ਉਧਰਲੇ ਰਾਹ ਤੇ ਤੁਰ ਪਏ। ਤਾਂ ਇਹ ਕਿਤੇ ਨਾ ਕਿਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਚ ਰਾਜਨੀਤੀ ਆ। ਰਾਜਨੀਤੀ ਲੋਕਾਂ ਨੇ ਇਹਨਾਂ ਵਿਚਾਰਿਆਂ ਨੂੰ ਵਰਤਿਆ, ਮੋਹਰਿਆਂ ਵਾਂਗੂ ਵਰਤੇ ਜਾ ਰਹੇ, ਅੱਜ ਵੀ ਵਰਤੇ ਜਾ ਰਹੇ ਆ।
ਇੱਥੇ ਇੱਕ ਹੋਰ ਵੀ ਗੱਲ ਆ ਹੁਣ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਭਾਈ ਸਾਡੀਆਂ ਜੇਲ੍ਹਾਂ ਦੇ ਵਿੱਚ ਉਹ ਜਿਹੜੀ interview ਆ ਲਾਰੈਂਸ ਬਿਸ਼ਨੋਈ ਦੀ, ਉਹ ਹੋਈ ਨਹੀਂ। ਮਤਲਬ ਹੁਣ ਪੰਜਾਬ ਸਰਕਾਰ ਕਿਹੜੇ ਮੂੰਹ ਨਾਲ ਆਪਦੇ ਉਸ ਜਵਾਬ ਤੇ ਖੜੀ ਰਹੂਗੀ, ਕਿਹੜੇ ਕਿਹੜੇ ਮੂੰਹ ਨਾਲ ਹੁਣ ਜਵਾਬ ਜਿਹੜਾ ਨਵਾਂ ਦੇਊਗੀ? ਕਿਉਂਕਿ ਜਦੋਂ ਇਹ ਚੀਜ਼ ਸਾਫ਼ ਤੇ ਸਪਸ਼ਟ ਹੋ ਗਈ ਕਿ ਭਾਈ ਉਹ interview ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਹੋਈ ਆ, ਭਾਵ ਹੁਣ ਪੰਜਾਬ ਸਰਕਾਰ ਕਿੱਥੇ ਖੜੀ ਨਜ਼ਰ ਆਉਂਦੀ ਆ?
ਦੇਖੋ ਬਾਈ ਜੀ, ਪਹਿਲੀ ਗੱਲ ਤਾਂ ਆਪਾਂ ਇਹ ਭੁੱਲ ਜਾਈਏ ਵੀ ਸਰਕਾਰ, ਕਿਉਂਕਿ ਹੁਣ ਕਹਿੰਦੇ ਵੀ ਲੀਡਰੀ ਬੇਸ਼ਰਮੀ ਦੀ ਰਹਿ ਗਈ। ਅੱਜ ਸਟੇਟਮੈਂਟ ਹੋਰ ਦਿੰਦਾ, ਤੜਕੇ ਨੂੰ ਗੱਲ ਪਲਟ ਜਾਂਦੀ ਆ, ਫਿਰ ਬਦਲਣੀ ਪੈਂਦੀ ਆ। ਬੜਾ ਕੁਛ ਆ ਜਿਹੜੇ ਮੈਂ ਕਹਿੰਦਾ ਪੁਰਾਣੇ ਸਿਆਸਤਦਾਨ ਵੀ, ਨਵੇਂ ਵੀ ਜਿਹੜੇ ਹੁਣ ਆਏ ਆ, ਇਹ ਸਾਰਿਆਂ ਦੀਆਂ ਸਟੇਟਮੈਂਟਾਂ ਤੁਸੀਂ ਦੇਖੋ ਕੀ ਦਿੰਦੇ ਆ, ਉਹ ਸਟੇਟਮੈਂਟਾਂ ਝੂਠੀਆਂ ਹੀ ਨਿਕਲਦੀਆਂ ਨੇ ਆਮ ਤੌਰ ਤੇ। ਵੋਟਾਂ ਦੇ ਵਿੱਚ ਸਭ ਨੇ ਸਟੇਟਮੈਂਟਸ ਦਿੱਤੀਆਂ, ਕੋਈ ਕਹਿੰਦਾ ਅਸੀਂ ਇੰਨੀਆਂ ਜਿੱਤ ਜਾਵਾਂਗੇ, ਕੋਈ ਕਹਿੰਦਾ ਅਸੀਂ ਇੰਨੀਆਂ ਜਿੱਤ ਜਾਵਾਂਗੇ। ਅਖੀਰ ਨੂੰ ਫਿਰ ਕੀ ਹੋਇਆ? ਜਦੋਂ ਮੈਂ ਕਿ ਉਹ ਰਿਜ਼ਲਟ ਨਹੀਂ ਆਉਂਦੇ ਤਾਂ ਫਿਰ ਆਪਾਂ ਨੂੰ ਲੱਗਦਾ ਹੁੰਦਾ, ਕਿਉਂਕਿ ਇਹ ਦੇਖੋ ਬੇਸ਼ਰਮੀ ਵਾਲਾ ਟੋਲਾ, ਬੇਸ਼ਰਮਾਂ ਦਾ ਟੋਲਾ। ਹੁਣ ਅੱਜ ਰਾਜਨੀਤੀ ਹੁੰਦੀ ਸੀ ਲੋਕ ਸੇਵਾ ਵਾਸਤੇ, ਲੋਕਾਂ ਦਾ ਘਰ-ਬਾਰ ਛੱਡ ਕੇ ਆਉਂਦੇ ਸੀ, ਪਰ ਇੱਥੇ ਘਰ-ਬਾਰ ਬਣਾਉਣ ਖਾਤਰ ਆਉਂਦੇ ਆ। ਜਿਹੜੇ ਲੋਕ ਆਏ ਆ ਉਹਨਾਂ ਨੂੰ ਸ਼ਰਮ ਕੋਈ ਨਹੀਂ। ਉਦੋਂ ਲੋਕਾਂ ਨੂੰ ਸ਼ਰਮ ਹੁੰਦੀ ਸੀ, ਕੋਈ ਓਏ ਕਹਿੰਦਾ ਸੀ। ਮੈਂ ਕਹਿਣਾ ਵੀ ਬਾਦਲ ਕਿਆਂ ਨੂੰ ਲਾ ਲਓ, ਇਹਨਾਂ ਨੂੰ ਲਾ ਲਓ, ਨਵੇਂ ਇਨਕਲਾਬੀਆਂ ਨੂੰ ਲਾ ਲਓ, ਸਭ ਲੋਕਾਂ ਨੂੰ ਗਾਲਾਂ ਪੈ ਰਹੀਆਂ ਨੇ। ਅੱਜ ਕੀ ਆ, ਜਿਹੜੀ ਪੁਲਿਸ ਦੀ ਗੱਲ ਕਰੇ, ਉਹਨਾਂ ਪੁਲਿਸ ਨਾਲ ਉਹਨੂੰ ਜਾਣਾ ਪੈ ਰਿਹਾ ਲੋਕਾਂ 'ਚ। ਸਾਰੇ ਜਿਹੜੇ ਹਾਲਾਤ ਮਾ ਕੇ ਪੈਦਾ ਹੋਏ ਆ, ਇਹਨਾਂ ਨੇ ਸਾਰੀਆਂ ਗੱਲਾਂ ਕੀ ਆ, ਮੈਂ ਕਹਿਣਾ ਆਪਦੀਆਂ ਕਈਆਂ ਗੱਲਾਂ ਹਰੇਕ ਪੋਲੀਟੀਕਲ ਪਾਰਟੀ ਦੇ ਮੂੰਹ ਤੇ ਚਪੇੜਾਂ ਵਾਂਗੂ ਵੱਜੀ ਜਾਂਦੀਆਂ।
ਤੁਸੀਂ ਜਿਹੜੀ ਗੱਲ ਕਰਦੇ ਹੋ ਵੀ ਯਾਰ ਹੁਣ ਇਹਨਾਂ ਦਾ ਕੀ ਬਣੂਗਾ, ਆਹ ਬਣਨ ਬਣਾਉਣ ਵਾਲੀ ਗੱਲ ਤਾਂ ਤੁਸੀਂ ਇੱਕ ਮੁੱਦੇ ਦੀ ਇਕੱਲੀ ਇਹਦੀ ਗੱਲ ਕਰਦੇ ਹੋ। ਕਿੰਨੇ ਮੁੱਦੇ ਨੇ ਜਿਹੜੇ ਮੈਂ ਗਿਣਾ ਦਿਆਂ ਤੁਹਾਨੂੰ, ਜਿਹੜੇ ਮੁੱਦਿਆਂ ਦੇ ਉੱਤੇ ਆਪਾਂ ਗੱਲ ਕਰੀਏ, ਇਹਨਾਂ ਕੋਲੇ ਬੋਲਣ ਨੂੰ ਹੈ ਨਹੀਂ, ਪਰ ਸ਼ਰਮ ਹੈ ਨਹੀਂ ਇਹਨਾਂ ਨੂੰ। ਇਹਨਾਂ ਕੋਲੇ ਜਵਾਬ ਵੀ ਹੈ ਨਹੀਂ ਤੇ ਸ਼ਰਮ ਵੀ ਹੈ ਨਹੀਂ। ਇਸ ਕਰਕੇ ਕੋਈ ਫਰਕ ਨਹੀਂ ਪੈਂਦਾ ਇਹਦੇ ਨਾਲ। ਸਾਡੇ ਵਰਗੇ ਖੂਨ ਮਚਾ ਕੇ ਬੋਲ ਕੇ ਹਟ ਜਾਣਗੇ, ਬੜੇ ਬੰਦੇ ਬੋਲਣਗੇ, ਉਹ ਮੂਸੇ ਵਾਲੇ ਦੇ ਪਰਿਵਾਰ ਦਾ ਖੂਨ ਮੱਚੀ ਜਾਵੇ, ਕਿਸੇ ਹੋਰ ਦਾ ਮੱਚੀ ਜਾਵੇ, ਪਰ ਇਹਨਾਂ ਨੇ ਜਿਹੜਾ ਸਿਸਟਮ ਚਲਾਣਾ ਉਸੇ ਢੰਗ ਨਾਲ ਹੀ ਚੱਲੀ ਜਾਣਾ। ਔਰ ਕਾਂਗਰਸ ਨੇ ਵੀ ਰੋਟੀਆਂ ਸੇਕੀਆਂ ਮੂਸੇ ਵਾਲੇ ਦੇ ਮਰਡਰ ਦੇ ਉੱਤੇ, ਠੀਕ ਹੈ ਨਾ, ਰਾਜੇ ਵੜਿੰਗ ਵਰਗਿਆਂ ਨੇ ਵੀ ਰੋਟੀਆਂ ਸੇਕ ਲਈਆਂ। ਹਰ ਬੰਦਾ ਕੀ ਹੈ, ਸਿਰਫ ਆਪਦੀਆਂ ਰੋਟੀਆਂ ਲਾਹੁਣ ਤੱਕ ਸੀਮਤ ਆ। ਜਿਹਨੂੰ ਜਿੰਨਾ ਬੈਨੀਫਿਟ ਮਿਲਦਾ ਓਨਾ ਬੈਨੀਫਿਟ ਲੈ ਰਿਹਾ। ਸਮਾਜ ਬਾਰੇ ਕੋਈ ਸੋਚਣ ਨੂੰ ਤਿਆਰ ਨਹੀਂ। ਇਹਦੇ ਬਾਰੇ ਸਮਾਜ ਦੇ ਵਿੱਚ ਸਿਵਲ ਸੁਸਾਇਟੀ ਕਾਇਮ ਕਰਨੀ ਪਊ, ਜਿਹਦਾ ਮਕਸਦ ਰਾਜਨੀਤੀ ਨਾ ਹੋਵੇ, ਰਾਜਨੀਤਿਕ ਮਕਸਦ ਤੋਂ ਬਿਨਾਂ ਇੱਕ ਸੁਸਾਇਟੀ ਕਾਇਮ ਹੋਵੇ ਜਿਹੜੀ ਲੋਕਾਂ ਦੇ ਮੁੱਦਿਆਂ ਤੇ ਲੜੇ। ਪਰ ਉਹ ਮੁੱਦਿਆਂ ਤੇ ਲੜਨ ਵਾਲੇ ਲੋਕ ਹੀ ਨਹੀਂ ਨਿਕਲਦੇ ਅੱਜ, ਤੇ ਉਹ ਨਿਕਲਣੇ ਵੀ ਹੈ ਨਹੀਂ, ਕਿਉਂਕਿ ਹਰ ਬੰਦੇ ਦੇ ਦਿਮਾਗ 'ਚ ਪਹਿਲਾਂ ਕੁਰਸੀ ਹੁੰਦੀ ਆ। ਉਹ ਲੋਕ ਅੱਜ ਸਮਾਜ 'ਚੋਂ ਖਤਮ ਹੋ ਗਿਆ, ਜਿਹੜੇ ਬੰਦੇ ਕੀ ਆ ਗੈਰ ਸਿਆਸੀ ਹੋ ਕੇ ਲੋਕਾਂ ਦੇ ਵਿੱਚ ਵਿਚਰ ਕੇ ਲੋਕਾਂ ਦੇ ਕੰਮ ਆਉਂਦੇ ਹੋਣ। ਅੱਜ ਕੱਲ੍ਹ ਤਾਂ ਜਿਹੜੇ ਆਪਦੇ ਆਪ ਨੂੰ ਗੈਰ ਸਿਆਸੀ ਕਹਾਉਂਦੇ ਆ, ਕਿਸਾਨ ਸੰਗਠਨ ਲਾ ਲਓ ਜਾਂ ਹੋਰ ਲਾ ਲਓ, ਬੜੀਆਂ ਮਾ ਕੇ ਧਿਰਾਂ ਨੇ, ਉਹ ਸਾਰੀਆਂ ਬਾਈ ਜੀ ਕਿਤੇ ਨਾ ਕਿਤੇ ਪੋਲੀਟੀਕਲ ਅਟੈਚ ਹੋ ਚੁੱਕੀਆਂ ਨੇ। ਇਸ ਕਰਕੇ ਆਸ ਕੋਈ ਨਹੀਂ ਰਹੀ। ਜੇਲ੍ਹਾਂ ਬਣ ਚੁੱਕਿਆ, ਮੈਂ ਕਹਿਣਾ ਵੀ ਜੇਲ੍ਹਾਂ ਉਹ ਨਹੀਂ ਹੈਗਾ, ਜੇਲ੍ਹਾਂ ਦਾ ਬਾਹਰਲਾ ਮਾਹੌਲ ਆ। ਅੱਜ ਤੁਹਾਨੂੰ ਮੈਨੂੰ ਡਰ ਲੱਗਦਾ ਇੱਥੇ ਜਾਂਦਿਆਂ ਨੂੰ, ਸੜਕ ਤੇ ਪਤਾ ਨਹੀਂ ਕਿੱਥੇ ਜਾਈਏ, ਕਿੱਥੇ ਕਿਹੜਾ ਕ੍ਰਾਈਮ ਹੋਮਾ ਕੇ ਕਰਨ ਨੂੰ ਤਿਆਰ। ਜੇਲ੍ਹਾਂ ਤਾਂ ਸੁਰੱਖਿਅਤ ਬੈਠੇ ਆ, ਸੁਰੱਖਿਅਤ ਅਗਲੇ ਹੈਗੇ ਆ, ਸਾਰਿਆਂ ਨੂੰ ਸਾਰਾ ਮਾ ਕੇ ਸਹੂਲਤਾਂ ਮਿਲੀਆਂ ਹੋਈਆਂ ਨੇ, ਰਾਜੇ ਅਗਲੇ, ਉਹ ਰਾਜ ਕਰ ਰਹੇ ਆ। ਜੇਲ੍ਹਾਂ 'ਚੋਂ ਬੈਠਾ ਵੀ ਰਾਜ ਚੱਲ ਰਿਹਾ, ਇੱਕ ਤਾਂਹਲਾ ਰਾਜ ਚੱਲ ਰਿਹਾ, ਜਨਤਾ ਮਰ ਰਹੀ ਹੈ।
ਜੀ ਬਾਈ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਸੋ ਮੇਰੇ ਨਾਲ ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਹੋਰੀ ਸੀ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।